ਹਾਂਜੀ, ਕੀ ਹਾਲ ਆ ਜੀ? ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜੀ। ਠੀਕ ਠਾਕ ਹੋਵੋਗੇ, ਉਮੀਦ ਕਰਦੇ ਆਂ। ਤੇ ਅੱਜ ਇੱਕ ਹੋਰ ਵੀਡੀਓ ਮੈਂ ਲੈ ਕੇ ਆਇਆ ਤੁਹਾਡੇ ਵਾਸਤੇ, ਬਹੁਤ ਸੋਹਣੀ ਗੱਲਬਾਤ ਆ। ਤੇ ਆਪਣੇ ਸੋਚ, ਆਪਣੀ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਨਾ ਤੁਸੀਂ, ਠੀਕ ਹੈ ਜੀ। ਵੀਡੀਓ ਮੈਂ ਕਰਦਾ ਚਾਲੂ। ਬਹੁਤ ਵਧੀਆ ਗੱਲਾਂ ਨੇ, ਸਾਨੂੰ ਬਦਲਣਾ ਚਾਹੀਦਾ ਆ। ਬੜਾ ਕੁਝ ਹੋ ਗਿਆ ਹੈ ਸਾਡੇ ਨਾਲ ਔਰ ਹੋ ਹੀ ਜਾਂਦਾ ਆ। ਜੇ ਅਸੀਂ ਨਾ ਬਦਲੇ ਤਾਂ ਫਿਰ ਇਹੀ ਕੁਝ ਹੋਈ ਜਾਣਾ ਆ, ਵਧਣਾ ਹੀ ਆ, ਘਟਣਾ ਨਹੀਂਗਾ। ਆਜੋ ਮੈਂ ਵੀਡੀਓ ਚਾਲੂ ਕਰਦਾ, ਵੀਡੀਓ ਫਿਰ ਬਹੁਤ ਵੱਡੀਆਂ ਹੋ ਜਾਂਦੀਆਂ। ਆਜੋ ਜੀ, ਚਲੋ ਵੀਰ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਸੁਰਖਾਬ ਟੀਵੀ ਨਾਲ, ਮੈਂ ਗੁਰਦਿਆਲ ਸਿੰਘ। ਤੇ ਅਕਸਰ ਆਪਾਂ ਗੱਲਬਾਤ ਕਰਦੇ ਹਾਂ, ਜਦੋਂ ਗੁਰਮਤਿ ਦੇ ਸਿਧਾਂਤ ਦੀ ਗੱਲ ਕਰੀਦੀ ਹੈ ਨਾ ਜੀ, ਤੇ ਗੁਰਮਤਿ ਦੇ ਸਿਧਾਂਤ ਨੂੰ ਫੋਲੋ ਕਰਨਾ ਜਿਹੜਾ ਵਾ ਨਾ, ਉਹ ਹਰ ਸਿੱਖ ਵਾਸਤੇ ਬਹੁਤ ਜ਼ਰੂਰੀ ਹੈ। ਪਰ ਅੱਜ ਕੱਲ੍ਹ ਸਮਾਂ ਜਿਹੜਾ ਐਡਵਾਂਸ ਹੋ ਗਿਆ, ਇੱਕ ਤਰੱਕੀ ਦੇ ਨਾਂ ਤੇ ਅਸੀਂ ਗੁਰੂ ਸਾਹਿਬ ਦੇ ਸਿਧਾਂਤ ਭੁੱਲਦੇ ਜਾ ਰਹੇ ਹਾਂ। ਗੁਰੂ ਸਾਹਿਬ ਦੇ ਜੋ ਇੱਕ ਮਰਿਆਦਾ ਸਾਨੂੰ ਬਖਸ਼ੀ ਸੀ ਸਿੱਖਾਂ ਨੂੰ, ਉਹ ਤੋਂ ਅਸੀਂ ਦੂਰ ਹੁੰਦੇ ਜਾ ਰਹੇ ਹਾਂ। ਸਾਡੇ ਬੱਚੇ ਜਿਹੜੇ ਟੁੱਟ ਰਹੇ ਆ, ਕਿਉਂ ਟੁੱਟ ਰਹੇ ਆ, ਗੱਲਬਾਤ ਕਰਦੇ ਹਾਂ। ਮੇਰੇ ਨਾਲ ਇਸ ਵੇਲੇ ਗਿਆਨੀ ਗੁਰਪ੍ਰਤਾਪ ਸਿੰਘ ਜੀ ਸੁੱਗਾ, ਜੋ ਢਾਡੀ ਕਲਾ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ, ਮੇਰੇ ਨਾਲ ਨੇ। ਆਪਾਂ ਪਾਉਂਦੇ ਫਤਿਹ ਸਾਂਝ ਤੇ ਕਰਦੇ ਹਾਂ ਗੱਲਬਾਤਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖੀ ਸਿਧਾਂਤ ਤੋਂ ਅਸੀਂ ਟੁੱਟਦੇ ਜਾ ਰਹੇ ਹਾਂ। ਜਿਹੜੀਆਂ ਚੀਜ਼ਾਂ ਤੋਂ ਸਾਡੇ ਗੁਰੂ ਸਾਹਿਬ ਨੇ ਸਾਨੂੰ ਮਨ੍ਹਾ ਕੀਤਾ ਸੀ, ਅਸੀਂ ਵਿੱਥ ਕੇ ਉਹੀ ਕਰ ਰਹੇ ਹਾਂ। ਕਿਵੇਂ ਦੇਖਦੇ ਹੋ?
ਆਪਾਂ ਸਿੱਖੀ ਸਿਧਾਂਤਾਂ ਤੋਂ ਬਹੁਤ ਕੋਹਾਂ ਦੂਰ ਜਾ ਚੁੱਕੇ ਹਾਂ। ਜਿਹੜੀ ਸਾਡੀ ਅਸਲ ਮਰਿਆਦਾ ਵਾ, ਅਸੀਂ ਆਪਣੀ ਮਰਿਆਦਾ ਹੀ ਭੁੱਲ ਚੁੱਕੇ ਹਾਂ। ਪੁਰਾਤਨ ਸਮਿਆਂ ਦੇ ਵਿੱਚ ਆਨੰਦ ਕਾਰਜ ਦੀ ਜੇ ਆਪਾਂ ਮਰਿਆਦਾ ਨੂੰ ਲੈ ਕੇ ਵੇਖੀਏ, ਚਲੋ ਤੁਸੀਂ ਵੇਖਦੇ ਹੋ ਅੱਜ ਕੱਲ੍ਹ ਕੀ ਕੁਝ ਪੈਲਸਾਂ ਦੇ ਵਿੱਚ ਕੀਤਾ ਜਾ ਰਿਹਾ। ਪੁਰਾਤਨ ਸਮੇਂ ਦੇ ਵਿੱਚ ਆਨੰਦ ਕਾਰਜ ਦੀ ਇੱਕ ਮਰਿਆਦਾ ਸੀ। ਅੰਮ੍ਰਿਤ ਵੇਲੇ ਸੁਭਾਗ ਜੋੜੀ ਨੇ ਉੱਠ ਜਾਣਾ, ਇਸ਼ਨਾਨ ਪਾਣ ਕਰਕੇ ਮਹਾਰਾਜ ਸਾਹਿਬ ਜੀ ਦਾ ਪ੍ਰਕਾਸ਼ ਹੋ ਜਾਣਾ ਤੇ ਸਤਿਗੁਰੂ ਦੀ ਹਾਜ਼ਰੀ ਵਿੱਚ ਆ ਕੇ ਬੈਠ ਜਾਂਦੀ ਸੀ ਸੁਭਾਗ ਜੋੜੀ। ਫਿਰ ਆਸਾ ਦੀ ਵਾਰ ਦਾ ਕੀਰਤਨ ਆਰੰਭ ਕੀਤਾ ਜਾਂਦਾ ਸੀ। ਜੀ। ਉਹ ਸੁਭਾਗ ਜੋੜੀ ਸੰਪੂਰਨ ਆਸਾ ਦੀ ਵਾਰ ਦੀ ਗੁਰਬਾਣੀ ਦਾ ਕੀਰਤਨ ਸੁਣਿਆ ਕਰਦੀ ਸੀ। ਜਦੋਂ ਆਸਾ ਦੀ ਵਾਰ ਦੀ ਕੀਰਤਨ ਦੀ ਸਮਾਪਤੀ ਹੋ ਜਾਣੀ, ਫਿਰ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਜਾਣੀ ਆਨੰਦ ਕਾਰਜ ਆਰੰਭ ਕਰਨ ਵਾਸਤੇ। ਫਿਰ ਆਨੰਦ ਕਾਰਜ ਕੀਤੇ ਜਾਂਦੇ ਸੀ। ਆਨੰਦ ਕਾਰਜ ਜਦੋਂ ਸੰਪੂਰਨ ਹੋ ਜਾਣੇ, ਫਿਰ ਗੁਰੂ ਕੇ ਰਾਗੀ ਸਿੰਘਾਂ ਨੇ, ਢਾਡੀ ਸਿੰਘਾਂ ਨੇ, ਕਵੀਸ਼ਰ ਸਿੰਘ ਵਾਰਾਂ ਗਾਇਆ ਕਰਦੇ ਸੀ। ਵਾਹ। ਪਰ ਅੱਜ ਅਸੀਂ ਉਹ ਮਰਿਆਦਾ ਭੁੱਲ ਚੁੱਕੇ ਹਾਂ। ਅੱਜ ਤੇ ਮਾਫ ਕਰਿਓ, ਅੱਜ ਕੇਵਲ ਤੇ ਕੇਵਲ ਅਸੀਂ ਸੁਖਮਨੀ ਸਾਹਿਬ ਦੀ ਬਾਣੀ ਤੱਕ ਹੀ ਸੀਮਤ ਰਹਿ ਗਏ ਹਾਂ। ਅਸੀਂ ਕਹਿੰਦੇ ਹਾਂ ਵੀ ਘਰ ਵਿੱਚ 3 ਦਿਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਕੌਣ ਕਰੂਗਾ? ਪਾਠੀ ਸਿੰਘਾਂ ਦੀ 3 ਦਿਨ ਸੇਵਾ ਕੌਣ ਕਰੂਗਾ?
ਬਿਲਕੁਲ।
ਤੇ ਮਾਫ ਕਰਿਓ ਵੀ ਅੱਜ ਸੁਖਮਨੀ ਸਾਹਿਬ ਦੀ ਬਾਣੀ ਤੱਕ ਸੀਮਤ ਰਹਿ ਗਏ। ਮੈਂ ਕਹਿੰਦਾ ਵੀ ਉਹ ਦਿਨ ਦੂਰ ਨਹੀਂ ਜਿੱਦਣ ਇਹਨਾਂ ਲੋਕਾਂ ਨੇ ਕਹਿਣਾ ਸੁਖਮਨੀ ਸਾਹਿਬ ਪੜ੍ਹਨ ਵਾਸਤੇ ਵੀ 2 ਘੰਟੇ ਬਾਬਾ ਲਾ ਜਾਂਦਾ, ਜਪਜੀ ਸਾਹਿਬ ਪੜ੍ਹ ਕੇ ਸਾਰੀਏ, ਜਪਜੀ ਸਾਹਿਬ 5 ਮਿੰਟਾਂ 'ਚ ਪੜ੍ਹਿਆ ਜਾਂਦਾ ਵਾ।
ਬਿਲਕੁਲ ਹੋ ਰਿਹਾ।
5 ਮਿੰਟਾਂ 'ਚ ਜਪਜੀ ਸਾਹਿਬ ਪੜ੍ਹਾ ਕੇ ਤੇ ਬਾਬੇ ਨੂੰ ਗੁਰਦੁਆਰੇ ਛੱਡ ਕੇ ਤੇ ਬਾਅਦ ਵਿੱਚ ਦਾਰੂ, ਮੁਰਗਾ ਤੇ ਮੀਟ ਸ਼ਰਾਬਾਂ
ਆਪਾਂ ਸੁਖਮਨੀ ਸਾਹਿਬ ਤੋਂ ਚੱਲਦੇ ਹਾਂ। ਸੁਖਮਨੀ ਸਾਹਿਬ 2 ਘੰਟੇ, 1.5 ਘੰਟਾ ਲੱਗ ਹੀ ਜਾਂਦਾ ਹੈ ਨਾ?
ਲੱਗ ਜਾਂਦਾ।
ਪਰ ਉੱਥੇ ਵੀ ਤੁਸੀਂ ਦੇਖਿਆ ਹੋਊਗਾ ਵੀ 1.5 ਘੰਟੇ ਦੀ ਬਾਣੀ ਸੁਣਨ ਨੂੰ ਕੋਈ ਤਿਆਰ ਨਹੀਂ। ਜਦੋਂ ਅਖੀਰਲੀ ਪੌੜੀ ਆ ਜਾਂਦੀ ਨਾ, ਅਖੀਰਲੀ ਅਸ਼ਟਪਦੀ ਆ ਜਾਂਦੀ ਹੈ, ਉਦੋਂ ਕਹਿੰਦੇ ਵੀ ਹੁਣ ਅਰਦਾਸ ਹੋਣ ਵਾਲੀ, ਹੁਣ ਚੱਲ ਜਾਈਏ।
ਉਦੋਂ ਟੱਬਰ ਵੀ ਸਾਰਾ ਕਮਰੇ ਦੇ ਵਿੱਚ ਆ ਕੇ ਖਲੋ ਜਾਂਦਾ ਵੀ ਅਰਦਾਸ ਹੋਣ ਲੱਗੀ ਆ, ਸੁਖਮਨੀ ਸਾਹਿਬ ਦੀ ਸਮਾਪਤੀ ਹੋਣ ਲੱਗੀ ਤੇ ਉਹ ਅਰਦਾਸ 'ਚ ਹਾਜ਼ਰੀ ਭਰੀਏ, ਅਰਦਾਸ 'ਚ ਸ਼ਾਮਲ ਹੋ ਜਾਈਏ। ਸੋ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਵੀ ਪੁਰਾਤਨ ਸਮੇਂ ਦੇ ਵਿੱਚ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਘੋੜੀਆਂ ਨਾਮ ਦੀ ਬਾਣੀ ਆ। ਹਾਂ। ਜਦੋਂ ਆਨੰਦ ਕਾਰਜ ਹੁੰਦੇ ਸੀ ਨਾ ਪੁਰਾਤਨ ਸਮਿਆਂ ਦੇ ਵਿੱਚ, ਅੱਜ ਵੀ ਬਜ਼ੁਰਗਾਂ ਨੂੰ ਪੁੱਛ ਕੇ ਵੇਖ ਲਿਓ, 35-35, 40-40 ਦਿਨ ਪਹਿਲਾਂ ਗ੍ਰੰਥੀ ਸਿੰਘ ਨੂੰ ਘਰ ਵਿੱਚ ਸੱਦਿਆ ਜਾਂਦਾ ਸੀ। ਫਿਰ ਘੋੜੀਆਂ ਨਾਮ ਦੀ ਬਾਣੀ ਦਾ ਪਾਠ ਵਿਆਹ ਤੋਂ 35-35, 40-40 ਦਿਨ ਪਹਿਲਾਂ ਘਰ ਵਿੱਚ ਕਰਵਾਇਆ ਜਾਂਦਾ ਸੀ। ਵਾਹ। ਉਹਨਾਂ ਸਮਿਆਂ ਵਿੱਚ ਉਹ ਪਰਿਵਾਰ ਕਿੱਦਾਂ ਸੇਵਾ ਕਰਦੇ ਹੋਣਗੇ ਗ੍ਰੰਥੀ ਸਿੰਘਾਂ ਦੀ, ਮਹਾਰਾਜ ਸਾਹਿਬ ਜੀ ਦੀ ਸੇਵਾ ਕਿੱਦਾਂ ਕਰਦੇ ਹੋਣਗੇ? ਬਿਲਕੁਲ। ਅੱਜ ਸਾਡੇ ਤੋਂ 3 ਦਿਨ ਵੀ ਮਹਾਰਾਜ ਸਾਹਿਬ ਦੀ ਸੇਵਾ ਕਰਨੀ ਸਾਡੇ ਵਾਸਤੇ ਔਖੀ ਲੱਗਦੀ ਵੀ ਅਸੀਂ ਕਿੱਦਾਂ ਸੇਵਾ ਕਰਾਂਗੇ ਮਹਾਰਾਜ ਸਾਹਿਬ ਦੀ, 3 ਦਿਨ ਨਹੀਂ ਅਸੀਂ ਗੁਰੂ ਨੂੰ ਘਰ ਵਿੱਚ ਰੱਖ ਸਕਦੇ।
ਸਹੀ ਹੈ।
ਪੁਰਾਤਨ ਸਮਿਆਂ ਵਿੱਚ ਲੋਕੀ ਤਰਸਦੇ ਹੁੰਦੇ ਸੀ, ਮਹਾਰਾਜ ਕਿਰਪਾ ਕਰੋ, ਸਾਡੇ ਘਰਾਂ ਵਿੱਚ ਚਰਨ ਪਾਓ। ਅੱਜ ਲੋਕੀ ਕਹਿੰਦੇ ਆ ਵੀ ਨਾ, 5 ਮਿੰਟ ਵਾਸਤੇ ਮਹਾਰਾਜ ਸਾਹਿਬ ਦਾ ਸਰੂਪ ਲਈਏ ਤੇ ਛੇਤੀ ਛੇਤੀ ਛੱਡ ਕੇ ਆਈਏ।
ਥੋੜਾ ਅੱਗੇ ਆ ਜਾਈਏ ਹੁਣ, ਥੋੜਾ ਅੱਗੇ ਆ ਜਾਈਏ ਵੀ ਜਦੋਂ ਨਾ ਤਾਂ ਆਨੰਦ ਕਾਰਜ ਹੈ, ਆਨੰਦ ਲੈਣਾ ਸੀ ਬੈਠ ਕੇ, ਬਾਣੀ ਸੁਣਨੀ ਸੀ, ਜੋੜੀ ਨੇ ਬਾਣੀ ਸੁਣਨੀ ਸੀ। ਪਰ ਹੁਣ ਹੁੰਦਾ ਵੀ ਬਾਬਾ ਜੀ ਤੁਸੀਂ ਕੰਮ ਨਿਬੇੜੋ ਜਲਦੀ ਜਲਦੀ, ਪ੍ਰਾਹੁਣੇ ਉਡੀਕਣ ਡਏ ਬਾਹਰ।
ਬਿਲਕੁਲ ਏਦਾਂ ਕੀਤਾ ਜਾਂਦਾ ਜੀ। ਫਿਰ ਸਾਡੀ ਹੋਰ ਬੇਨਤੀ, ਸਿੱਖਾਂ ਦੀ ਨਾ ਇੱਕ ਆਨੰਦ ਕਾਰਜ ਦੀ ਮਰਿਆਦਾ ਵਾ ਵੀ 12 ਵਜੇ ਤੋਂ ਪਹਿਲਾਂ ਪਹਿਲਾਂ ਆਨੰਦ ਕਾਰਜ ਮਹਾਰਾਜ ਦੀ ਹਾਜ਼ਰੀ ਚ ਹੋਣੇ ਚਾਹੀਦੇ ਆ। ਪਰ ਆਪਾਂ ਵੇਖਦੇ ਆਂ ਜਿੱਦਾਂ ਰਿਸ਼ਤੇਦਾਰ, ਸਾਕ ਸੰਬੰਧੀਆਂ, ਭੈਣ ਭਰਾਵਾਂ ਦੇ ਜਦੋਂ ਆਨੰਦ ਕਾਰਜ ਹੁੰਦੇ ਆ, ਆਪਾਂ ਜਾਈਦਾ, ਵੇਖੀਦਾ ਵੀ 2-2, 3-3 ਵਜੇ ਆਨੰਦ ਕਾਰਜ ਮਹਾਰਾਜ ਦੀ ਹਾਜ਼ਰੀ ਚ ਕੀਤੇ ਜਾਂਦੇ। ਬਿਲਕੁਲ। ਕੀ ਆਪਾਂ ਇਹ ਮਹਾਰਾਜ ਦੀ ਬੇਅਦਬੀ ਨਹੀਂ ਮੰਨਦੇ? ਇਹ ਵੀ ਬੇਅਦਬੀ ਆ। ਉਦੋਂ ਹੀ ਰੌਲਾ ਪਾਉਂਦੇ, ਉਦੋਂ ਹੀ ਸੜਕਾਂ ਜਾਮ ਕਰਦੇ ਆ, ਰੁੱਖ ਸੁੱਟ ਕੇ ਤੇ ਸੜਕਾਂ ਤੇ ਸੁੱਟ ਦਿੰਦੇ ਆ ਵੀ ਮਹਾਰਾਜ ਦੀ ਬੇਅਦਬੀ ਹੋ ਗਈ ਹੈ, ਸਾਨੂੰ ਇਨਸਾਫ ਦਿਓ। ਕੀ ਗੱਲ, ਇਹ ਮਹਾਰਾਜ ਦੀ ਬੇਅਦਬੀ ਨਹੀਂ? ਮਹਾਰਾਜ ਦੀ ਮਰਿਆਦਾ ਦੀ ਉਲੰਘਣਾ ਕਰਨਾ, ਇਹ ਵੀ ਇੱਕ ਘੋਰ ਬੇਅਦਬੀ ਆ, ਜਿਹੜੀ ਕਿ ਅੱਜ ਦੇ ਸਮੇਂ 'ਚ ਬਹੁਤ ਜ਼ਿਆਦਾ ਸਾਡੇ ਲੋਕ ਕਰ ਰਹੇ, ਸਿਰ ਤੇ ਦਸਤਾਰਾਂ ਸਜਾ ਕੇ ਵੀ ਮਹਾਰਾਜ ਦੀ ਬੇਅਦਬੀ ਰੱਜ ਕੇ ਅੱਜ ਹੋ ਰਹੀ ਹੈ।
ਗੱਲ ਆਪਾਂ ਵਿਆਹ ਸ਼ਾਦੀ ਤੋਂ ਸ਼ੁਰੂ ਕੀਤੀ, ਇੱਥੇ ਸਾਡੇ ਜਿਹੜਾ ਪਿਤਾ ਵਾਲਾ ਪਰਿਵਾਰ ਹੁੰਦਾ ਨਾ, ਲੜਕੇ ਵਾਲਾ ਪਰਿਵਾਰ, ਉਹ ਇਹ ਕਹਿੰਦਾ ਵੀ ਡੀਜੇ ਆਪਾਂ ਨੂੰ ਟੌਪ ਦਾ ਚਾਹੀਦਾ, ਆਪਾਂ ਨੂੰ ਸਿੰਗਰ ਜਿਹੜਾ ਚਾਹੀਦਾ ਵੀ 5-7 ਲੱਖ ਰੁਪਏ ਵਾਲਾ ਸਿੰਗਰ ਚਾਹੀਦਾ। ਪਰ ਰਾਗੀ ਅਸੀਂ ਉਹ ਲੱਭਣੇ ਜਿਹੜੇ 1100 ਰੁਪਇਆ ਲੈਣ। ਗ੍ਰੰਥੀ ਸਿੰਘ ਅਸੀਂ ਉਹ ਲੱਭਣਾ ਜਿਹੜਾ 525 ਹੀ ਸਾਰ ਦੇਵੇ।
ਬਿਲਕੁਲ, ਬਿਲਕੁਲ।
ਇਹ ਹੁੰਦਾ ਨਾ ਜੀ?
ਬਿਲਕੁਲ, ਏਦਾਂ ਹੀ ਹੁੰਦਾ ਜੀ। ਹੁਣ ਆਪਾਂ ਵੇਖੀਏ ਦਲੇਰ ਮਹਿੰਦੀ, ਕੋਈ ਸਮਾਂ ਸੀ ਟੌਪ ਦਾ ਰਾਗੀ ਸੀ। ਬਿਲਕੁਲ। ਕਿੰਨਾ ਸੋਹਣਾ ਕੀਰਤਨ ਕਰਦੇ ਸੀ ਤੇ ਸੰਗਤਾਂ ਬੜੇ ਪਿਆਰ ਦੇ ਨਾਲ ਉਹਨਾਂ ਨੂੰ ਉਹਨਾਂ ਸਮੇਂ ਵਿੱਚ ਸੁਣਿਆ ਕਰਦੀਆਂ ਸੀ।
ਬਿਲਕੁਲ, ਬਿਲਕੁਲ।
ਫਿਰ ਆਪਾਂ ਇਸੇ ਤਰ੍ਹਾਂ ਗੱਲ ਕਰੀਏ ਨਛੱਤਰ ਗਿੱਲ, ਕਦੇ ਉਹ ਵੀ ਢਾਡੀ ਰਿਹਾ, ਉਹਦਾ ਬਾਪ ਜਿਹੜਾ ਵਾ ਸਰੰਗੀ ਵਜਾਉਂਦਾ ਰਿਹਾ ਵਾ।
ਬਿਲਕੁਲ।
ਨਛੱਤਰ ਗਿੱਲ ਵੀ ਢਾਡੀ ਰਿਹਾ। ਫਿਰ ਆਪਾਂ ਹਰਭਜਨ ਮਾਨ ਵੀ ਢਾਡੀ ਰਿਹਾ, ਗੁਰਸੇਵਕ ਮਾਨ ਉਹ ਵੀ ਢਾਡੀ ਰਿਹਾ ਵਾ।
ਬਿਲਕੁਲ।
ਫਿਰ ਇਸੇ ਤਰ੍ਹਾਂ ਆਪਾਂ ਗੱਲ ਕਰੀਏ, ਅਜੋਕੇ ਸਮੇਂ 'ਚ ਇੱਕ ਬੜਾ ਬਹੁਤ ਮਸ਼ਹੂਰ ਸਿੰਗਰ ਆ, ਜਿਹਨੂੰ ਦੁਗਾਣਾ ਗਾਇਕ ਜੋੜੀ ਕਹਿੰਦੇ, ਬਲਕਾਰ ਅਣਖੀਲਾ।
ਹਾਂ।
ਤੁਹਾਡੇ ਧਿਆਨ 'ਚ ਲਿਆਦਾ, ਉਹ ਵੀ ਢਾਡੀ ਰਿਹਾ ਵਾ।
ਬਿਲਕੁਲ।
ਹਾਂਜੀ, ਇੱਥੋਂ ਦੇ ਆਪਣੇ ਮਾਨ ਪਿੰਡ ਆ, ਉਸਤਾਦ ਕਰਮਜੀਤ ਸਿੰਘ ਮਾਨ ਹੋਏ ਆ। ਉਹਨਾਂ ਦੇ ਨਾਲ ਢੱਡ ਤੇ ਸੇਵਾ ਕਰਦਾ ਰਿਹਾ ਬਲਕਾਰ ਅਣਖੀਲਾ, ਢੱਡ ਤੇ ਸੇਵਾ।
ਬੱਲੇ ਬੱਲੇ।
ਤੇ ਉਹਨਾਂ ਸਮਿਆਂ ਦੇ ਵਿੱਚ ਕਿੰਨੇ, ਉਦੋਂ ਦੱਸਦੇ ਸੀ ਉਸਤਾਦ ਸਰਦਾਰ ਕਰਮਜੀਤ ਸਿੰਘ ਮਾਨ ਹੁਣੀ, ਇਹ ਕੋਈ 50 ਰੁਪਏ ਭੇਟਾ ਦਿੰਦਾ ਹੁੰਦਾ ਸੀ, ਕੋਈ 100 ਰੁਪਏ ਭੇਟਾ ਦਿੰਦਾ ਹੁੰਦਾ ਸੀ, ਵੱਧ ਤੋਂ ਵੱਧ 100 ਰੁਪਇਆ।
ਬਿਲਕੁਲ।
ਅੱਜ ਉਹ ਬੰਦਾ ਕਲਾਕਾਰ ਬਣ ਗਿਆ, ਢਾਡੀ ਕਲਾ ਛੱਡ ਕੇ ਅੱਜ ਲੱਖਾਂ ਰੁਪਈਆ ਇੱਕ ਅਖਾੜੇ ਦਾ ਲੈਂਦਾ, ਲੱਖਾਂ ਰੁਪਈਆ ਇੱਕ ਅਖਾੜੇ ਦਾ।
ਲੈ ਰਿਹਾ ਜੀ, ਬਿਲਕੁਲ।
ਤੇ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਰੱਜ ਕੇ ਗੰਦ ਸੁਣਾ ਕੇ ਜਾਂਦਾ ਵਾ। ਮੈਂ ਕਹਿੰਦਾ ਵੀ ਕਸਰ ਈ ਕੋਈ ਨਹੀਂ ਛੱਡਦਾ। ਮਾਵਾਂ ਭੈਣਾਂ ਨੂੰ ਆਪਸ ਦੇ ਵਿੱਚ ਬਾਹਾਂ ਫੜ ਫੜ ਕੇ, ਪਿਓ ਵੀ ਆਪਦੀ ਧੀ ਦੀ ਬਾਂਹ ਫੜ ਕੇ ਤੇ ਉੱਥੇ ਨੱਚ ਰਿਹਾ ਹੁੰਦਾ ਬਲਕਾਰ ਅਣਖੀਲੇ ਅੱਗੇ। ਅੱਜ ਸਾਡੇ ਇਹ ਹਾਲਾਤ ਉਹਨੇ ਬਣਾ ਤੇ। ਕੋਈ ਸਮਾਂ ਸੀ ਢਾਡੀ ਬਣ ਕੇ ਕਹਿੰਦਾ ਸੀ, ਇਹ ਅੰਮ੍ਰਿਤ ਛਕੋ, ਤਿਆਰ ਬਰ ਤਿਆਰ ਰਹੋ, ਗੁਰੂ ਦੇ ਲੜ ਲੱਗੋ। ਅੱਜ ਉਹ ਅੰਮ੍ਰਿਤ ਛਕਾਉਣ ਦੀਆਂ ਗੱਲਾਂ ਨਹੀਂ ਕਰਦਾ। ਅੱਜ ਸਾਡੇ ਨੌਜਵਾਨਾਂ ਨੂੰ ਕਿੰਨੇ ਗਲਤ ਪਾਸੇ ਪਾਉਂਦਾ ਹੈ ਤੇ ਪਰ ਫਿਰ ਵੀ ਸਾਡੇ ਲੋਕ ਉਹਨੂੰ ਲੱਖਾਂ ਰੁਪਈਆ ਦੇ ਕੇ ਸੱਦਦੇ।
ਕਿੱਥੇ ਕਮੀਆਂ ਰਹਿ ਗਈਆਂ?
ਕਮੀਆਂ ਸਾਡੇ ਇੱਥੇ ਰਹਿ ਗਈਆਂ ਕਿ ਸਾਡੀਆਂ ਜਿਹੜੀਆਂ ਗੁਰਦੁਆਰੇ ਦੀਆਂ ਘੜੰਮ ਚੌਧਰੀਆਂ, ਜਿਹੜੀਆਂ ਕਮੇਟੀਆਂ ਦੇ ਪ੍ਰਧਾਨ ਆ ਨਾ, ਇਹਨਾਂ ਦੇ ਵਿੱਚ ਕਮੀਆਂ ਕਿ ਇਹਨਾਂ ਨੇ ਸਾਡੇ ਰਾਗੀ ਸਿੰਘਾਂ ਦਾ, ਢਾਡੀ ਸਿੰਘਾਂ ਦਾ, ਕਵੀਸ਼ਰ ਸਿੰਘਾਂ ਦਾ ਕੋਈ ਮੁੱਲ ਨਹੀਂ ਪਾਇਆ। ਅਜੋਕੇ ਸਮੇਂ ਦੇ ਵਿੱਚ ਜੇ ਅੱਜ ਵੇਖਿਆ ਜਾਵੇ, ਅੱਜ ਐਉਂ ਕਹਿ ਸਕਦੇ ਵੀ ਉਂਗਲਾਂ ਤੇ ਗਿਣੇ ਜਾਣ ਵਾਲੇ ਗੁਰਦੁਆਰੇ ਦੀਆਂ ਕਮੇਟੀਆਂ ਹੋਣਗੀਆਂ, ਪ੍ਰਧਾਨ ਹੋਣਗੇ, ਜਿਹੜੇ ਢਾਡੀਆਂ ਨੂੰ, ਕਵੀਸ਼ਰਾਂ ਨੂੰ, ਰਾਗੀ ਸਿੰਘਾਂ ਨੂੰ ਬਣਦਾ ਹੋਇਆ ਉਹਨਾਂ ਦਾ ਮਾਣ ਸਤਿਕਾਰ ਦਿੰਦੇ ਆ, ਜਾਂ ਰੱਬ ਦੇ ਪਿਆਰੇ ਮਹਾਂਪੁਰਖ ਆ, ਜਿਹੜੇ ਢਾਡੀ ਤੇ ਕਵੀਸ਼ਰਾਂ ਦੀ ਬਾਂਹ ਫੜਦੇ ਆ। ਲਾਕਡਾਊਨ ਲੱਗਾ ਕਿ ਕਿਸੇ ਗੁਰਦੁਆਰੇ ਦੀ ਕਮੇਟੀ ਨੇ ਆਖਿਆ ਵੀ ਫਲਾਣਾ ਜਥਾ ਸਾਡੇ ਕੋਲ ਹਰ ਸਾਲ ਆਉਂਦਾ ਤੇ ਅਸੀਂ ਉਹਨਾਂ ਨੂੰ ਰਾਸ਼ਨ ਦੇਣਾ?
ਹਾਂ।
ਕਿਸੇ ਨੇ ਬਾਂਹ ਨਹੀਂ ਫੜੀ।
ਨਹੀਂ ਫੜੀ।
ਜੇ ਬਾਂਹ ਫੜੀ ਹੈ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਖ ਆ, ਉਹਨਾਂ ਨੇ ਸਾਰੇ ਰਾਗੀ ਸਿੰਘਾਂ ਨੂੰ, ਸਾਰੇ ਢਾਡੀ ਸਿੰਘਾਂ ਨੂੰ, ਸਾਰੇ ਕਵੀਸ਼ਰ ਸਿੰਘਾਂ ਨੂੰ ਸੱਦ ਕੇ ਸਾਰਿਆਂ ਦਾ ਮਾਣ ਸਤਿਕਾਰ ਕੀਤਾ। ਕਮੀ ਇੱਥੇ ਰਹਿ ਜਾਂਦੀ ਹੈ ਕਿ ਸਾਡੇ ਗੁਰਦੁਆਰੇ ਦੀਆਂ ਕਮੇਟੀਆਂ ਦੇ ਘੜੰਮ ਚੌਧਰੀ ਜਿਹੜੇ ਪ੍ਰਧਾਨ ਆ ਨਾ, ਜਿਹੜੇ ਆਪਣੇ ਆਪ ਆਗੂ ਬਣੇ ਫਿਰਦੇ ਆ, ਉਹ ਕਿਸੇ ਦਾ ਕੋਈ ਮਾਣ ਸਤਿਕਾਰ ਨਹੀਂ ਕਰਦੇ।
ਅੱਜ ਕੀ ਹੋ ਰਿਹਾ ਵੀ ਜਦੋਂ ਗੁਰੂ ਸਾਹਿਬ ਨੇ ਸਾਨੂੰ ਬਿਲਕੁਲ ਸਾਦਾ ਰਹਿਣ ਲਈ ਕਿਹਾ ਸੀ, ਸਾਦਾ ਜੀਵਨ, ਸਾਦਾ ਖਾਣਾ।
ਬਿਲਕੁਲ।
ਤੇ ਅਸੀਂ ਅੱਜ ਜਿਸ ਤਰ੍ਹਾਂ ਹੁਣ ਵਿਆਹ ਸ਼ਾਦੀਆਂ ਦੀ ਗੱਲ ਛਿੜੀ ਆ, ਵਿਆਹ ਸ਼ਾਦੀਆਂ ਤੇ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕੀਤੀ ਵੀ ਲੋਕ ਉਧਰਲੇ ਪਾਸੇ ਨੂੰ ਜ਼ਿਆਦਾ ਜਾਂਦੇ, ਚਕਾਚੌਂਧ ਵਾਲੇ ਪਾਸੇ ਨੂੰ ਜ਼ਿਆਦਾ ਜਾਂਦੇ, ਉਹ ਸਾਦ ਮੁਰਾਦਾਂ ਤੇ ਅਸੀਂ ਭੁੱਲ ਹੀ ਗਏ।
ਬਿਲਕੁਲ ਭੁੱਲ ਗਏ ਜੀ। ਵੇਖੋ, ਇੱਕ ਨਾ ਜਦੋਂ ਆਪਾਂ ਕਹਿੰਦੇ ਆ ਆਨੰਦ ਕਾਰਜ, ਸਿੱਖਾਂ ਹਿੰਦੂਆਂ ਦੇ ਵਿੱਚ ਇਹਨੂੰ ਵਿਵਾਹ ਆਖਿਆ ਜਾਂਦਾ, ਮੁਸਲਮਾਨਾਂ 'ਚ ਨਿਕਾਹ ਆਖਿਆ ਜਾਂਦਾ। ਸਿੱਖ ਧਰਮ ਦੇ ਵਿੱਚ ਵਿਆਹ ਨੂੰ ਆਨੰਦ ਕਾਰਜ ਆਖਿਆ ਜਾਂਦਾ।
ਆਨੰਦ ਕਾਰਜ ਆਖਿਆ ਜਾਂਦਾ, ਬਿਲਕੁਲ।
ਆਨੰਦ ਕਾਰਜ ਦਾ ਮਤਲਬ ਇਹੀ ਹੈ ਕਿ ਜਿੱਥੇ ਜਾ ਕੇ ਸੱਚਮੁੱਚ ਆਨੰਦ ਆਵੇ, ਜਿੱਥੇ ਮਨ ਨੂੰ ਸਕੂਨ ਮਿਲੇ, ਮਨ ਨੂੰ ਸ਼ਾਂਤੀ ਮਿਲੇ।
ਸਹੀ ਹੈ।
ਤੇ ਜਿਹੜੇ ਆਨੰਦ ਕਾਰਜ ਜਾ ਕੇ ਸਕੂਨ ਹੀ ਨਹੀਂ ਮਿਲਿਆ, ਸ਼ਾਂਤੀ ਨਹੀਂ ਮਿਲਿਆ, ਧੜਾਮ ਧੜਾਮ ਡੀਜੇ ਵੱਜਣ ਦੇ, ਡਾਂਸਰਾਂ ਨੱਚੀ ਜਾਂਦੀਆਂ, ਗਾਉਣ ਵਾਲੇ ਗੰਦ ਪਾਈ ਜਾਂਦੇ ਆ। ਉਹ ਕਹਿੰਦੇ ਵੀ ਅਸੀਂ ਸੱਭਿਆਚਾਰ ਦੀ ਸੇਵਾ ਕਰਦੇ ਆ, ਚਾਰ ਕੁ ਘੜੇ ਰੱਖ ਕੇ ਗੰਦੇ ਮੰਦੇ ਗੀਤ ਗਾ ਕੇ ਸੱਭਿਆਚਾਰ ਦੀ ਸੇਵਾ ਨਹੀਂ ਹੁੰਦੀ, ਉਹ ਅੱਤਿਆਚਾਰ ਦੀ ਸੇਵਾ ਕਰਦੇ। ਅਸਲੀ ਸੱਭਿਆਚਾਰ ਤੇ ਅੱਜ ਅਸੀਂ ਭੁੱਲ ਚੁੱਕੇ ਆਂ। ਆਨੰਦ ਕਾਰਜ ਉਹਨੂੰ ਹੀ ਆਖਿਆ ਜਾਂਦਾ ਜਿੱਥੇ ਸੱਚਮੁੱਚ ਜਾ ਕੇ ਆਨੰਦ ਆਵੇ। ਇੱਕ ਹੋਰ ਬੇਨਤੀ ਕਰਾਂ, ਵਿਦੇਸ਼ਾਂ ਵਿੱਚ ਜਦੋਂ ਆਨੰਦ ਕਾਰਜ ਹੁੰਦੇ ਨੇ ਜੀ ਸੁਭਾਗ ਜੋੜੀ ਦੇ, ਤੇ ਜਿੰਨੀ ਵੀ ਸੰਗਤ ਹੁੰਦੀ ਹੈ, ਰਿਸ਼ਤੇਦਾਰ, ਸਾਕ ਸੰਬੰਧੀ, ਭੈਣ ਭਾਈ, ਸਾਰੇ ਦਰਬਾਰ ਵਿੱਚ ਜੁੜ ਕੇ ਬੈਠੇ ਹੁੰਦੇ। ਇੱਕ ਵੀ ਬੰਦਾ ਉਹਨਾਂ ਦਾ ਪੈਲਸ ਵਿੱਚ ਨਹੀਂ ਹੁੰਦਾ, ਇੱਕ ਵੀ ਬੰਦਾ ਥੱਲੇ ਹਾਲ ਵਿੱਚ ਨਹੀਂ ਹੁੰਦਾ। ਵਾਹ। ਸਾਰੇ ਦੇ ਸਾਰੇ ਲੋਕ ਹੀ ਪੰਡਾਲ ਵਿੱਚ, ਦਰਬਾਰ ਵਿੱਚ ਚੌਂਕੜਾ ਮਾਰ ਕੇ ਬੈਠਦੇ ਆ ਵੀ ਮਹਾਰਾਜ ਦੀ ਹਾਜ਼ਰੀ ਵਿੱਚ ਆਨੰਦ ਕਾਰਜ ਹੋਣ ਲੱਗੇ ਤੇ ਚਲੋ ਆਪਾਂ ਵੀ ਜਾ ਕੇ ਆਨੰਦ ਕਾਰਜ ਦਾ ਆਨੰਦ ਲਈਏ। ਆਨੰਦ ਮਾਣਦੇ, ਕੀਰਤਨ ਸੁਣਦੇ, ਹਾਜ਼ਰੀ ਭਰਦੇ ਆ। ਹੁਣ ਆਪਾਂ ਪੰਜਾਬ ਦੇ ਵਿੱਚ ਵੇਖੀਏ, ਇੰਡੀਆ ਦੇ ਵਿੱਚ ਵੇਖੀਏ, ਜੀ। ਜੇ 600 ਬੰਦਾ ਵਿਆਹ ਦੇ ਵਿੱਚ ਆਇਆ ਨਾ, ਉਹਦੇ ਵਿੱਚੋਂ 30 ਬੰਦੇ ਜਿਹੜੇ ਆ ਗੁਰੂ ਘਰ ਜੋੜੀ ਦੇ ਆਨੰਦ ਕਾਰਜ ਕਰਵਾਉਂਦੇ ਹੁੰਦੇ ਆ, ਬਾਕੀ ਸਾਰੇ ਦੇ ਸਾਰੇ ਪੈਲਸ ਦੇ ਵਿੱਚ ਜਾ ਕੇ ਤੇ ਉੱਥੇ ਤਮਾਸ਼ਾ ਵੇਖਣ ਦੇ ਹੁੰਦੇ। ਪੁਰਾਤਨ ਸਮਿਆਂ ਦੇ ਵਿੱਚ 11 ਜਾਣਿਆਂ ਤੋਂ ਵੱਧ ਬਰਾਤੀ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਮਹਾਂਪੁਰਖਾਂ ਨੇ ਇਹ ਕਾਨੂੰਨ ਨਹੀਂ ਸੀ ਬਣਾ ਦਿੱਤਾ?
ਐਲਾਨ ਕੀਤਾ ਸੀ, ਬਿਲਕੁਲ।
ਕੇਵਲ ਤੇ ਕੇਵਲ 11 ਜਾਣੇ ਜਾਣਗੇ ਬਰਾਤ ਦੇ ਨਾਲ, ਇਸ ਤੋਂ ਵੱਧ ਕੋਈ ਨਹੀਂ ਜਾਊਗਾ। ਜੇ ਜਾਊਗਾ ਤੇ ਪਿੰਡ ਦੀਆਂ ਗਲੀਆਂ ਸਾਫ਼ ਕਰਕੇ ਆਊਗਾ। ਉਹ ਕਿੰਨਾ ਵਧੀਆ ਉਹਨਾਂ ਸੋਚ ਸੀ ਸੰਤ ਬਾਬਾ ਜਰਨੈਲ ਸਿੰਘ ਜੀ ਦੀ। ਪਰ ਇਹਨਾਂ ਲੋਕਾਂ ਨੂੰ ਇਹ ਸਭ ਕੁਝ ਹੀ ਪ੍ਰਵਾਨ ਨਹੀਂ ਹੋਇਆ, ਤਾਂ ਹੀ ਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਮਹਾਂਪੁਰਖਾਂ ਨੂੰ ਖਤਮ ਕਰਨਾ ਚਾਹੁੰਦੇ ਸੀ। ਸੋ ਆਨੰਦ ਕਾਰਜ ਦੀ ਜਿਹੜੀ ਅਸਲੀ ਮਰਿਆਦਾ ਹੈ ਨਾ, ਉਹਨੂੰ ਮਰਿਆਦਾ ਦੇ ਵਿੱਚ ਹੀ ਰਹਿ ਕੇ ਜੇ ਬੱਚੇ ਬੱਚੀ ਦਾ ਆਨੰਦ ਕਾਰਜ ਕਰਾਂਗੇ, ਪਰਿਵਾਰ ਚੜ੍ਹਦੀ ਕਲਾ ਵਿੱਚ ਰਹਿੰਦੇ ਆ। ਤੇ ਇੱਕ ਹੋਰ ਬੇਨਤੀ, ਤੁਸੀਂ ਗੱਲ ਕੀਤੀ ਜਿੱਦਾਂ ਗ੍ਰੰਥੀ ਸਿੰਘਾਂ ਦਾ ਨਾ ਸਤਿਕਾਰ ਨਹੀਂ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਆਪਾਂ ਕਹਿੰਦੇ ਆ ਵੀ ਕਲਾਕਾਰ ਤੇ ਅਸੀਂ 5 ਲੱਖ ਵਾਲਾ, 6 ਲੱਖ ਵਾਲਾ ਸੱਦਣਾ।
ਬਿਲਕੁਲ।
ਹਾਂ, ਸਹੀ ਹੈ।
ਪਰ ਸਾਰਾ ਕੁਝ ਬੁੱਕ ਕੀਤਾ ਜਾਂਦਾ ਜਦੋਂ ਆਨੰਦ ਕਾਰਜ ਦੇ ਥੋੜੇ ਦਿਨ, ਮਹੀਨਾ 2 ਮਹੀਨੇ ਰਹਿ ਜਾਂਦੇ ਆ। ਇਹ ਢੋਲੀ ਵੀ ਬੁੱਕ ਕੀਤਾ ਜਾਂਦਾ, ਹਾਂ। ਜਾਗੋ ਵਾਲੇ ਵੀ ਬੁੱਕ ਕੀਤੇ ਜਾਂਦੇ ਆ, ਮਲਵਈ ਗਿੱਧੇ ਵਾਲੇ ਬੁੱਕ ਕੀਤੇ ਜਾਂਦੇ ਆ, ਡਾਂਸਰਾਂ ਬੁੱਕ ਕੀਤੀਆਂ ਜਾਂਦੀਆਂ, ਕਲਾਕਾਰ, ਪੈਲਸ ਬੁੱਕ, ਤੇ ਜੋ ਵੀ ਜਲ ਪਾਣੀ, ਲੰਗਰ ਪ੍ਰਸ਼ਾਦਾ, ਜੋ ਵੀ ਮੀਟ ਮੁਰਗਾ, ਜੋ ਦੂਜਾ ਤੀਜਾ ਬਣਨਾ, ਉਹ ਸਭ ਕੁਝ ਹੈ ਨਾ, ਉਹ ਤਿਆਰ, ਉਹਦੀਆਂ ਸਾਈਆਂ ਸਾਰਿਆਂ ਨੂੰ ਦੇ ਦਿੱਤੀਆਂ ਜਾਂਦੀਆਂ।
ਹਾਂ, ਸਹੀ ਹੈ।
ਅੱਛਾ, ਕਦੀ ਗ੍ਰੰਥੀ ਸਿੰਘ ਨੂੰ ਘਰ ਵਿੱਚ ਸੱਦ ਕੇ ਆਖਿਆ ਵੀ ਬਾਬਾ ਜੀ, ਤੁਸੀਂ ਦੱਸੋ ਵੀ ਤੁਹਾਡੇ ਕੋਲ ਆਹ ਤਰੀਕ ਖਾਲੀ ਹੈਗੀ ਆ?
ਉਹਦਾ ਕਾਲਮ ਖਾਲੀ
ਉਹਦਾ ਸਿੱਧਾ ਹੀ ਘਰ ਵਾਲੇ ਜਾਂਦੇ, ਹਾਂ ਬਾਬਾ ਜੀ, ਇੰਨੀ ਤੋਂ ਇੰਨੀ ਤਰੀਕ ਨੂੰ ਪਾਠ ਆਰੰਭ ਹੋਣਾ ਹੈ ਤੇ ਇੰਨੀ ਨੂੰ ਭੋਗ ਪੈਣਾ ਜੇ। ਸਿੱਧਾ ਹੀ ਜਾ ਕੇ ਕਹਿੰਦੇ ਆ। ਬਿਲਕੁਲ। ਬਾਬੇ ਨੂੰ ਇਹ ਵੀ ਨਹੀਂ ਪੁੱਛਦੇ, ਬਾਬਾ ਜੀ ਤੁਹਾਡੇ ਕੋਲ ਟਾਈਮ ਹੈਗਾ ਵਾ, ਆਪਾਂ 3 ਦਿਨ ਬਾਣੀ ਪੜ੍ਹਨੀ ਹੈ। ਸਿੱਧਾ ਹੀ ਜਾ ਕੇ ਠੋਕ ਕੇ ਕਹਿਣਗੇ, ਬਾਬਾ ਜੀ ਇੰਨੀ ਤੋਂ ਇੰਨੇ ਪਾਠ ਰੱਖਣਾ ਜੀ। ਹਾਂ, ਏਦਾਂ ਕਰਦੇ ਆ। ਫਿਰ ਆਹ ਫਿਰੋਜ਼ਪੁਰ ਏਰੀਏ 'ਚ ਅਸੀਂ ਵੇਖਿਆ ਇੱਕ, ਉਹ ਨਾ ਜਦੋਂ ਮਿਲਣੀ ਨਹੀਂ ਹੁੰਦੀ, ਗ੍ਰੰਥੀ ਸਿੰਘ ਨੂੰ ਨਾ ਸੱਦਦੇ ਵੀ ਅਰਦਾਸ ਕਰੋ ਮਿਲਣੀ ਦੀ।
ਹਾਂ, ਬਿਲਕੁਲ।
ਉਹ ਵੇਖਿਆ ਵੀ ਗ੍ਰੰਥੀ ਸਿੰਘ ਨਾ ਅਰਦਾਸ ਕਰਨ ਡਿਆ। ਚਲੋ ਅਰਦਾਸ ਬੇਨਤੀ ਹੋ ਗਈ ਤੇ ਉਹਦੀ ਨਾ ਜੇਬ ਦੇ ਵਿੱਚ ਨਾ ਉਹਨਾਂ ਨੇ ਪਰਿਵਾਰ ਨੇ ਨਾ 100 ਰੁਪਈਆ ਪਾ ਤਾ, ਅਰਦਾਸ ਦੀ ਭੇਟਾ 100 ਰੁਪਈਆ। ਤੇ ਉਹ ਜਦੋਂ ਭਰਾ ਨੂੰ ਹਨਾ, ਮਤਲਬ ਭਰਾ ਮਿਲਦਾ ਉਧਰੋਂ ਕੁੜੀ ਵਾਲਾ ਲੜਕੇ ਵਾਲਾ ਨਾ, ਬਿਲਕੁਲ। ਤੇ ਉਹ ਜੋ ਭਰਾਵਾਂ ਦੀ ਮਿਲਣੀ ਹੋਈ, ਜਦੋਂ ਪਿਓਆਂ ਦੀ ਮਿਲਣੀ, ਮਾਮਿਆਂ ਦੀ, ਮਾਸਿਆਂ, ਸਾਰਿਆਂ ਨੇ ਉਹਦੇ ਤੋਂ 100-100 ਦੇ ਨਹੀਂ, 500-500 ਦੇ ਨੋਟ ਵਾਰੇ ਸਾਰਿਆਂ ਨੇ, ਵਾਰਨੇ ਕਰਦੇ ਹੁੰਦੇ ਨਾ।
ਸੁਣਨ ਵਾਲੀ ਗੱਲ।
ਤੇ ਜਦੋਂ ਗ੍ਰੰਥੀ ਸਿੰਘ ਨੇ ਆਪਦੀ ਜੇਬ 'ਚ ਹੱਥ ਮਾਰਿਆ ਨਾ, ਅੱਖੀਂ ਵੇਖਿਆ ਸੀਨ ਆ, ਉਹਨੇ ਵੇਖਿਆ ਵੀ 100 ਰੁਪਈਆ 25 ਕਿਲੋਮੀਟਰ ਦੂਰੋਂ ਚੱਲ ਕੇ ਆਇਆ ਅਰਦਾਸ ਕਰਨ ਵਾਸਤੇ ਪੈਲਸ ਦੇ ਵਿੱਚ।
100 ਦਾ ਤੇਲ ਲੱਗ ਗਿਆ ਹੋਣਾ ਉਹਦਾ।
ਉਹ ਕਹਿੰਦਾ, "ਭਾਈ ਸਾਹਿਬ, ਮੇਰਾ ਤੇ 100 ਰੁਪਏ ਦਾ ਤੇਲ ਹੀ ਲੱਗ ਗਿਆ ਆਉਣ ਜਾਣ ਦਾ, 150 ਦਾ। ਹਾਂ। ਤੇ ਤੁਸੀਂ 100 ਰੁਪਇਆ ਮੈਨੂੰ ਦਿੱਤਾ, ਘੱਟ ਤੋਂ ਘੱਟ 500 ਰੁਪਇਆ ਦਿਓ, ਸਾਰਿਆਂ ਦੇ ਉੱਤੋਂ 500-500 ਵਾਰਨ ਦੇ।" ਹਾਂ। ਕਹਿੰਦੇ, "ਲੈ ਬਾਬਾ, ਤੂੰ ਅਰਦਾਸ ਵੇਚਣ ਵਾਸਤੇ ਆਇਆ? ਹਾਂ। ਤੂੰ ਫਿਰ ਬਾਣੀ ਵੇਚਦਾ? ਆਹੋ। ਅਸੀਂ ਤੈਨੂੰ ਕਾਹਦਾ ਦਈਏ? ਏਦਾਂ ਹੀ। ਅਸੀਂ ਤੇ ਬਾਣੀ ਦਾ ਸਤਿਕਾਰ ਕੀਤਾ, ਅਸੀਂ ਤੇਰਾ ਥੋੜਾ ਸਤਿਕਾਰ ਕੀਤਾ।" ਤੇ ਉਹਨੇ ਵੀ ਬੱਚੇ ਪੜ੍ਹਾਉਣੇ ਆ। ਬਿਲਕੁਲ। ਅਸੀਂ ਕਹਿੰਦੇ ਆ ਵੀ ਜਿਹੜੇ ਸਾਡੇ ਬੱਚੇ ਆ ਨਾ, ਉਹ ਆਈਲੈਟਸ ਕਰਕੇ ਕੈਨੇਡਾ ਜਾਣ, ਅਮਰੀਕਾ ਜਾਣ, ਇੰਗਲੈਂਡ ਜਾਣ, ਵਧੀਆ ਪੌਂਡ ਡਾਲਰ ਸੋਹਣੇ ਕਮਾ ਕੇ, ਲੱਖਾਂ ਕਰੋੜਾਂ ਰੁਪਈਆ ਕਮਾ ਕੇ ਤੇ ਵਾਪਸ ਉਹ ਇੰਡੀਆ ਦੇ ਵਿੱਚ ਆਉਣ, ਇੱਥੇ ਆ ਕੇ ਵਧੀਆ ਵੱਡਾ ਮਹਿਲ ਬਣਾਵੇ। ਬਿਲਕੁਲ। ਫਿਰ ਜਦੋਂ ਗ੍ਰੰਥੀ ਸਿੰਘ ਦੀ ਗੱਲ ਆਉਂਦੀ ਏ, ਕਹਿੰਦੇ ਗ੍ਰੰਥੀ ਸਿੰਘ ਦੇ ਕੋਲ ਟੁੱਟਾ ਸਾਈਕਲ ਹੋਵੇ, ਹਾਂ। ਗਜਾ ਮਾਰ ਕੇ ਰੋਟੀ ਖਾਂਦਾ ਹੋਵੇ, ਇਹਦੇ ਕੋਲ 1 ਰੁਪਈਆ ਨਾ ਹੋਵੇ, ਮੰਗ ਮੰਗ ਕੇ ਲੋਕਾਂ ਦੇ ਘਰਾਂ ਦੇ ਦਰਵਾਜ਼ੇ ਖੜਕਾਵੇ ਵੀ ਦੁੱਧ ਪਾ ਦਿਓ, ਦੋ ਪ੍ਰਸ਼ਾਦੇ ਦੇ ਦਿਓ, ਮੈਂ ਪਰਿਵਾਰ ਨੂੰ ਪ੍ਰਸ਼ਾਦਾ ਛਕਾਉਣਾ। ਤੇ ਜੇ ਗ੍ਰੰਥੀ ਸਿੰਘ ਆ, ਕਈਆਂ ਪਿੰਡਾਂ ਦੇ ਵਿੱਚ ਵੇਖਿਆ, ਇੱਧਰ ਦੁਆਬੇ ਦਾ ਇੱਕ ਪਿੰਡ ਹੈ ਤੇ ਗੜ੍ਹਸ਼ੰਕਰ ਲਾਗੇ, ਉਹਨਾਂ ਦੱਸਿਆ, ਕਹਿੰਦੇ ਬਾਬਾ ਜੀ, ਗ੍ਰੰਥੀ ਸਿੰਘ ਨਾ ਮਰੂਤੀ ਗੱਡੀ ਲੈ ਆਇਆ। ਹਾਂ। ਮਰੂਤੀ ਗੱਡੀ, 60,000 ਰੁਪਏ ਦੀ ਉਹਨੇ ਗੱਡੀ ਲੈ ਲਈ। ਤੇ ਗੱਡੀ ਲੈ ਕੇ ਉਹਨੇ ਜਦ ਕਮੇਟੀ ਵਾਲਿਆਂ ਨੂੰ ਦੱਸਿਆ ਨਹੀਂ, ਜਦੋਂ ਪਿੰਡ ਦੇ ਵਿੱਚ ਗੱਡੀ ਲੈ ਕੇ ਆਏ ਤੇ ਉਹਨਾਂ ਛੁੱਟੀ ਕਰਤੀ। ਹਾਂ। ਬਾਬਾ, ਤੂੰ ਇੰਨੇ ਪੈਸੇ ਕਿੱਥੋਂ ਲੈ ਆਂਦੇ? ਤੂੰ ਗੱਡੀ ਕਿੱਧਰੋਂ ਚੁੱਕੀ ਫਿਰਦਾ? ਓਏ ਹੋਏ ਹੋਏ। ਵੀ ਤੁਸੀਂ ਆਪ ਫੋਰਚੂਨਰਾਂ ਤੇ ਚੜ੍ਹੋ, ਤੁਸੀਂ ਆਪ ਰੇਂਜ ਰੋਵਰਾਂ ਤੇ ਚੜ੍ਹੋ। ਹਾਂ। ਕੀ ਗੱਲ, ਗ੍ਰੰਥੀ ਸਿੰਘ ਮਰੂਤੀ ਤੇ ਨਹੀਂ ਚੜ੍ਹ ਸਕਦਾ? ਬਿਲਕੁਲ। ਕੀ ਉਹਦੀ ਇੰਨੀ ਵੀ ਔਕਾਤ ਨਹੀਂ? ਆਪਾਂ ਕਹਿੰਦੇ ਮਹਾਰਾਜ ਸਾਹਿਬ ਜੀ ਦਾ ਵਜ਼ੀਰ ਆ। ਤੇ ਜੇ ਵਜ਼ੀਰ ਆ ਤੇ ਵਜ਼ੀਰ ਨੂੰ ਫਿਰ ਜਿਹੜਾ ਅਦਬ ਦਿੱਤਾ ਜਾਂਦਾ ਨਾ, ਰਾਜੇ ਮਹਾਰਾਜੇ ਜਿਹੜਾ ਅਦਬ ਦਿੰਦੇ ਸੀ, ਸਤਿਕਾਰ ਦਿੰਦੇ ਸੀ, ਉਹ ਤੁਸੀਂ ਵੀ ਦਿਓ। ਨਹੀਂ ਤੇ ਤੁਹਾਡੇ ਮੂੰਹੋਂ ਫੱਬਦਾ ਹੀ ਨਹੀਂ ਵੀ ਤੁਸੀਂ ਆਖੋ ਵੀ ਗੁਰੂ ਕਾ ਵਜ਼ੀਰ ਆ। ਜੇ ਵਜ਼ੀਰ ਆ ਤੇ ਉਹਦਾ ਸਤਿਕਾਰ ਵੀ ਕਰੋ ਨਾ।
ਅਸੀਂ ਤੁਹਾਨੂੰ ਇੱਕ ਮੰਗਤਾ ਬਣਾ ਤਾ, ਡੋਲੂ ਫੜਾ ਕੇ ਤੋਰ
ਬਿਲਕੁਲ, ਮੰਗਤਾ ਬਣਾ ਤਾ, ਮੰਗਤਾ ਬਣਾ ਦਿੱਤਾ ਜੀ। ਘਰ ਘਰ ਮੰਗਦਾ ਫਿਰਦਾ ਗੁਰੂ ਕਾ ਵਜ਼ੀਰ। ਵਜ਼ੀਰ ਕਦੇ ਮੰਗਦੇ ਨਹੀਂ ਹੁੰਦੇ। ਬਿਲਕੁਲ। ਵਜ਼ੀਰ ਰਾਜੇ ਮਹਾਰਾਜੇ ਵਾਂਗੂ ਬੈਠ ਕੇ ਖਾਂਦੇ ਆ। ਪਰ ਇਹਨਾਂ ਲੋਕਾਂ ਨੇ ਤੇ ਮੰਗਤੇ ਬਣਾ ਕੇ ਰੱਖ ਦਿੱਤੇ ਵਜ਼ੀਰ।
ਹੱਲ ਕੀ ਹੋਊਗਾ ਇਹਦਾ?
ਇਹਦਾ ਹੱਲ ਇਹੀ ਹੈ ਜੀ, ਜਿਹੜੀਆਂ ਗੁਰਦੁਆਰੇ ਦੀਆਂ ਕਮੇਟੀਆਂ ਵਾ, ਜਿਹੜੇ ਪ੍ਰਧਾਨ ਜਿਹੜੇ ਆਪਣੇ ਆਪ ਨੂੰ ਆਪੂ ਆਗੂ ਬਣੇ ਫਿਰਦੇ ਆ, ਉਹਨਾਂ ਨੂੰ ਬੇਨਤੀ ਹੈ ਭਾਈ, ਇਹਨਾਂ ਦਾ ਮਾਣ ਸਤਿਕਾਰ ਕਰੋ, ਜਿੰਨਾ ਵੀ ਹੋ ਸਕੇ ਓਨਾ ਹੀ ਘੱਟ ਆ। ਇਹਦਾ ਹੱਲ ਇਹ ਆ ਵੀ ਜੇ ਇੱਕ ਪਿੰਡ ਦੇ ਵਿੱਚ ਤੁਸੀਂ ਵੇਖਦੇ ਹੋ ਵੀ ਆਹ ਆਗੂ ਜ਼ਿਆਦਾ ਹੀ ਖਰਾਬ ਕਰਦਾ, ਉਹਨੂੰ ਲਾਹ ਕੇ ਪਾਸੇ ਮਾਰੋ, ਅਗਲਾ ਸਿੰਘ ਚੁਣ ਲਓ। ਇੱਕ ਹੋਰ ਬੇਨਤੀ ਕਰਾਂ, ਆਪਣਾ ਕਈ ਵਾਰ ਨਾ ਇੱਕ ਸ਼ਬਦ ਵਰਤਦੇ ਆ ਵੀ ਗੁਰਦੁਆਰੇ ਦਾ ਪ੍ਰਧਾਨ। ਹਾਂ। ਗੁਰਦੁਆਰੇ ਦਾ ਪ੍ਰਧਾਨ ਨਹੀਂ ਕੋਈ ਵੀ ਹੁੰਦਾ। ਗੁਰਦੁਆਰੇ ਦਾ ਪ੍ਰਧਾਨ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ। ਬਿਲਕੁਲ। ਮਹਾਰਾਜ ਤੋਂ ਬਿਨਾਂ ਹੋਰ ਕੋਈ ਵੀ ਗੁਰਦੁਆਰੇ ਦਾ ਪ੍ਰਧਾਨ ਨਹੀਂ ਹੋ ਸਕਦਾ।
ਸੇਵਾਦਾਰ ਹੋ ਸਕਦਾ।
ਇਹ ਤੇ ਇੱਕ ਨਿਮਾਣੇ ਜਿਹੇ ਕਹਿ ਸਕਦੇ ਛੋਟੇ ਜਿਹੇ ਸੇਵਾਦਾਰ ਆ। ਆਪਾਂ ਕੀ ਸ਼ਬਦ ਵਰਤਦੇ ਨੇ, ਗੁਰਦੁਆਰੇ ਦਾ ਪ੍ਰਧਾਨ ਫਲਾਣਾ ਸੋ ਏਦਾਂ ਕਹਿੰਦਾ, ਕਮੇਟੀ ਦਾ ਪ੍ਰਧਾਨ ਹੋ ਸਕਦਾ ਵਾ, ਪਰ ਗੁਰਦੁਆਰੇ ਦਾ ਪ੍ਰਧਾਨ ਨਹੀਂ।
ਅੱਜ ਨਾ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਬਠਿੰਡੇ ਇਲਾਕੇ ਦੀ।
ਜੀ।
ਉੱਥੋਂ ਦੀ ਇੱਕ ਬੀਬੀ ਸਰਪੰਚ ਆ।
ਜੀ।
ਉਹਨੇ ਐਲਾਨ ਕੀਤਾ ਵੀ ਜਿਹੜਾ ਡੀਜੇ ਤੋਂ ਬਿਨਾਂ, ਜਿਹੜਾ ਸ਼ਰਾਬ ਤੋਂ ਬਿਨਾਂ ਵਿਆਹ ਕਰੂਗਾ, 2100 ਰੁਪਇਆ ਅਸੀਂ ਪੰਚਾਇਤ ਵੱਲੋਂ ਉਹਨੂੰ ਸ਼ਗਨ ਦੇ ਤੌਰ ਤੇ ਦਿਆਂਗੇ।
ਵਾਹ ਵਾਹ।
ਕਿਵੇਂ ਦੇਖਦੇ ਹੋ ਫੈਸਲੇ ਨੂੰ?
ਬਹੁਤ ਵਧੀਆ ਫੈਸਲਾ, ਬਹੁਤ ਵਧੀਆ। ਅਸੀਂ ਸ਼ਲਾਘਾ ਕਰਦੇ ਚੀਜ਼ ਦੀ। ਹਾਂ। ਤੇ ਅਰਦਾਸ ਵੀ ਮਹਾਰਾਜ ਉਹਨਾਂ ਲੋਕਾਂ ਨੂੰ ਚੜ੍ਹਦੀ ਕਲਾ ਰੱਖਣ ਜਿਹੜੇ ਐਸੀ ਸੋਚ ਦੇ ਮਾਲਕ ਆ। ਸਾਦੇ ਆਨੰਦ ਕਾਰਜ ਹੋਣੇ ਚਾਹੀਦੇ ਆ।
ਜਿੰਨੇ ਸਾਦੇ ਹੋਣਗੇ, ਸਾਡੇ ਘਰਾਂ ਵਿੱਚ ਬਰਕਤਾਂ ਆਉਣਗੀਆਂ, ਸਾਡੇ ਘਰਾਂ ਤੇ ਮਹਾਰਾਜ ਸਾਹਿਬ ਜੀ ਦੀ ਕਿਰਪਾ ਬਣੀ।
ਇੱਥੇ ਮੈਂ ਇੱਕ ਛੋਟੀ ਜਿਹੀ ਗੱਲ ਕਹਾਂ, ਜੇ ਅਸੀਂ ਸਾਦੇ ਮਤਲਬ ਕਿ ਵਿਆਹ ਸ਼ਾਦੀਆਂ ਐਵੇਂ ਕਰਨ ਲੱਗ ਪਏ, ਤਾਂ ਫਿਰ ਸਾਨੂੰ ਸੜਕਾਂ ਰੋਕਣ ਦੀ ਲੋੜ ਨਹੀਂ ਪੈਣੀ ਨਾ। ਸੜਕਾਂ ਵੀ ਤਾਂ ਰੋਕਣੀਆਂ, ਕੋਈ ਬਹਾਨਾ ਤਾਂ ਚਾਹੀਦਾ ਆ। ਬਾਕੀ ਤੁਸੀਂ ਸਮਝਦੇ ਆ ਗੱਲ, ਹੈ ਨਾ? ਲੋਕ ਕਹਿੰਦੇ ਵੀ ਤੁਹਾਨੂੰ ਕੀ ਤਕਲੀਫ ਹੁੰਦੀ ਆ। ਹੁਣ ਕਈਆਂ ਨੇ ਹੋ ਸਕਦਾ ਵੀ ਭਾਈ ਸਾਹਿਬ ਨੂੰ ਕਹਿਣ ਵੀ ਤੈਨੂੰ ਕੀ ਤਕਲੀਫ ਹੁੰਦੀ ਆ, ਹੈ ਨਾ, ਵੀ ਲੋਕ ਖਰਚਾ ਕਰਦੇ ਆ ਤਾਂ ਤੁਹਾਨੂੰ ਕੀ ਤਕਲੀਫ ਹੁੰਦੀ ਆ। ਹੁਣ ਜਿਹੜੀ ਉਹਨਾਂ ਨੇ ਗੱਲ ਕਹੀ ਹੈ ਨਾ ਮਰਿਆਦਾ ਦੀ ਗੱਲ, ਸਮਝਣ ਵਾਲੀ ਗੱਲ ਉਹ ਵੇ, ਤਕਲੀਫ ਕਿਸੇ ਨੂੰ ਨਹੀਂ ਹੁੰਦੀ ਗੀ। ਜਿਹੜੀ ਗੱਲ ਸਮਝਣ ਵਾਲੀ ਆ, ਗੱਲ ਸਮਝਣ ਵਾਲੀ ਇਹ ਵੇ, ਬਸ ਨਹੀਂ ਸਮਝ ਆਉਂਦੀ। ਰੌਲਾ ਤੇ ਆ ਪੈਸਾ, ਹੰਕਾਰ, ਇਹ ਥੋੜ੍ਹੀ ਜਾਂਦਾ ਕਿਤੇ। ਬੰਦੇ ਕੋਲ ਮੈਂ ਕਹਿੰਦਾ ਪੈਸਾ ਹੋਵੇ ਵੀ ਉਹਦੇ ਚ ਹੰਕਾਰ ਨਾ ਹੋਵੇ, ਫਿਰ ਤਾਂ ਉਹ ਸੰਤ ਆ, ਫਿਰ ਤਾਂ ਮਹਾਂਪੁਰਸ਼ ਆ, ਉਹ ਸੰਤ ਆ। ਲੇਕਿਨ ਪੈਸਾ ਹੋਵੇ ਤੇ ਹੰਕਾਰ ਨਾ ਹੋਵੇ, ਇਹ ਬੰਦੇ ਵਾਸਤੇ ਬੜਾ ਗੁਨਾਹ ਆ, ਬਹੁਤ ਵੱਡਾ ਗੁਨਾਹ ਆ ਇਹ। ਪੈਸਾ ਆ ਤਾਂ ਹੰਕਾਰ ਹੋਣਾ ਜ਼ਰੂਰੀ ਆ ਬੰਦੇ ਦੇ ਵਿੱਚ, ਤੇ ਨਹੀਂ ਤਾਂ ਫਿਰ ਸੰਤ ਮਹਾਂਪੁਰਸ਼ ਆ ਉਹ, ਫਿਰ ਤਾਂ ਖੁਦ ਰੱਬ ਆ, ਫਿਰ ਇਨਸਾਨ ਨਹੀਂ ਰਹਿ ਜਾਂਦਾ, ਫਿਰ ਉਹ ਤਾਂ ਦੇਵਤਾ ਹੁੰਦਾ ਆ। ਦੇਵਤੇ ਬਹੁਤ ਘੱਟ, ਬਹੁਤ ਘੱਟ ਮਿਲਦੇ ਆ। ਆ ਜਾਓ ਅੱਗੇ।
ਜੇ ਆਪਾਂ ਸਾਦੇ ਤਰੀਕੇ ਦੇ ਨਾਲ ਆਪਣੇ ਬੱਚੇ ਬੱਚੀਆਂ ਦੇ ਆਨੰਦ ਕਾਰਜ ਕਰਾਂਗੇ ਤੇ।
ਜਿਹੜੇ ਸਿੰਘਾਂ ਨੇ ਦੱਸਣਾ ਸੀਗਾ, ਜਿਨ੍ਹਾਂ ਨੇ, ਮਤਲਬ ਤੁਸੀਂ ਹੁਣ ਪ੍ਰਚਾਰ ਕਰਦੇ ਹੋ, ਹਨਾ, ਮੰਨ ਕੇ ਚੱਲੋ ਵੀ ਤੁਸੀਂ ਪੈਲਸ ਦੇ ਵਿੱਚ ਗਏ ਹੋ, ਹਨਾ, ਤੁਹਾਡੇ ਸਾਹਮਣੇ ਕੁਰੀਤੀਆਂ ਹੋ ਰਹੀਆਂ, ਤੁਸੀਂ ਸਟੇਜ ਤੋਂ ਇਹ ਬੋਲ ਕੇ ਹਟੇ ਹੋ ਕਿ ਭਾਈ ਸਾਦੇ ਹੋ ਜਾਓ, ਹਨਾ। ਜਦੋਂ ਤੁਹਾਡੇ ਸਾਹਮਣੇ ਉਹ ਜਿਹੜਾ ਕੁਝ ਹੋ ਰਿਹਾ, ਉਹੀ ਤੁਸੀਂ ਸਟੇਜ ਤੇ ਬੋਲਿਆ, ਤੁਹਾਡੇ ਮਨ 'ਚ ਦੁੱਖ ਆਉਂਦਾ ਵੀ ਯਾਰ ਅਜੇ ਹੁਣ ਅਜੇ ਮੈਂ ਘੰਟਾ ਇੱਕ ਲਾਇਆ ਵੀ ਭਾਈ ਇਹਨਾਂ ਚੀਜ਼ਾਂ ਤੋਂ ਬਚ ਜਾਓ, ਪਰ ਸਾਡੇ ਲੋਕ ਫੇਰ ਵੀ ਉਹ
ਭਾਈ ਸਾਹਿਬ, ਏਦਾਂ ਸਾਡੇ ਨਾਲ ਪ੍ਰੈਕਟੀਕਲ ਹੋਇਆ ਵਾ। ਅਸੀਂ ਇੱਕ ਦੋ ਥਾਵਾਂ ਤੇ ਪੈਲਸਾਂ ਦੇ ਵਿੱਚ ਪ੍ਰੋਗਰਾਮ ਲਾਇਆ। ਅਸੀਂ ਪੈਲਸਾਂ ਦੇ ਵਿੱਚ ਪ੍ਰੋਗਰਾਮ ਲਾ ਕੇ ਪਹਿਲਾਂ ਆਨੰਦ ਕਾਰਜ ਦੀ ਮਰਿਆਦਾ ਦੱਸਦੇ ਰਹੇ ਆਂ, ਫਿਰ ਦੱਸਦੇ ਰਹੇ ਵੀ ਇਹਨਾਂ ਚੀਜ਼ਾਂ ਨੂੰ ਆਪਾਂ ਨਹੀਂ ਸਟੇਜ ਤੇ ਲੈ ਕੇ ਆਉਣਾ। ਇਹ ਗਾਉਣ ਵਾਲੀਆਂ, ਨੱਚਣ ਵਾਲੇ, ਇਹ ਕੋਈ ਸਾਡੇ ਸੱਭਿਆਚਾਰ ਦੀ ਸੇਵਾ ਨਹੀਂ ਕਰਦੇ। ਇਹ ਸਾਡੇ ਵੱਡੇ ਦੁਸ਼ਮਣ, ਉਹ ਸਾਡੇ ਦੁਸ਼ਮਣ ਹੀ ਆ ਜਿਹੜੇ ਸਾਡੇ ਬੱਚੇ ਬੱਚੀਆਂ ਨੂੰ ਗਲਤ ਪਾਸੇ ਲੈ ਕੇ ਜਾਂਦੇ। ਬਿਲਕੁਲ। ਸਾਡੇ ਮਿੱਤਰ ਥੋੜ੍ਹਾ ਹੋ ਸਕਦੇ। ਸਾਡੇ ਮਿੱਤਰ ਤੇ ਉਹ ਆ ਜਿਹੜੇ ਕਹਿਣ ਵੀ ਨਾ ਭਾ, ਆਹ ਗਲਤ ਕੰਮ ਆ ਤੇ ਆਹ ਸਹੀ ਕੰਮ ਆ, ਤੂੰ ਸਹੀ ਕੰਮ ਕਰ, ਤੂੰ ਗਲਤ ਕੰਮ ਕਰਦਾ ਪਿਆ। ਅਸਲ ਸਾਡਾ ਮਿੱਤਰ ਉਹੀ ਆ, ਇਹ ਲੋਕ ਤੇ ਸਾਡੇ ਦੁਸ਼ਮਣ ਆ। ਤੇ ਉੱਥੇ ਹੀ ਵੇਖਿਆ ਵੀ ਅਸੀਂ ਜਦੋਂ ਸਾਰੀ ਸਿੱਖਿਆ ਦਿੱਤੀ, ਉਹ ਅੱਧੇ ਘੰਟੇ ਤੱਕ ਅਸੀਂ ਪ੍ਰਸ਼ਾਦਾ ਪ੍ਰਸ਼ੂਦਾ ਛਕਿਆ ਤੇ ਵੇਖਿਆ ਤੇ ਬਾਅਦ ਵਿੱਚ ਉਹਨਾਂ ਡਾਂਸਰਾਂ ਸਟੇਜ ਤੇ ਚੜ੍ਹਾਈਆਂ ਹੁੰਦੀਆਂ ਸੀ। ਕਈ ਏਦਾਂ ਵੀ ਕਰਦੇ ਆ। ਸੋ ਮੈਂ ਉਹਨਾਂ ਪਰਿਵਾਰਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਜਾਂ ਤੇ ਢਾਡੀ ਸਿੰਘ ਜਾਂ ਤੇ ਕਵੀਸ਼ਰ ਸਿੰਘ ਪੈਲਸਾਂ ਦੇ ਵਿੱਚ ਲਾਇਆ ਕਰੋ। ਬਿਲਕੁਲ। ਤੇ ਜਾਂ ਫਿਰ ਆਪਣੀਆਂ ਨੱਚਣ ਗਾਉਣ ਵਾਲੀਆਂ ਲਾਇਆ ਕਰੋ, ਨਹੀਂ ਤੇ ਢਾਡੀ ਕਵੀਸ਼ਰਾਂ ਨੂੰ ਸਟੇਜਾਂ ਤੇ ਨਾ ਏਦਾਂ ਚੜ੍ਹਾਇਆ ਕਰੋ।
ਇਹ ਕੋਈ ਅਦਬ ਨਹੀਂ। ਜੇ ਤੁਸੀਂ ਲੱਖ ਰੌਲਾ ਪਾਓ ਰਿਸ਼ਤੇਦਾਰਾਂ 'ਚ ਵੀ ਅਸੀਂ ਮਰਿਆਦਾ 'ਚ ਰਹਿ ਕੇ ਆਨੰਦ ਕਾਰਜ ਕੀਤਾ, ਮਰਿਆਦਾ 'ਚ ਰਹਿ ਕੇ ਵਿਆਹ ਕੀਤੇ, ਕੋਈ ਮਰਿਆਦਾ ਦੇ ਵਿੱਚ ਨਹੀਂ। ਪਹਿਲਾਂ ਤੁਸੀਂ ਗੁਰੂ ਦੀ ਗੱਲ ਕਰਦੇ ਹੋ, ਉਸ ਤੋਂ ਬਾਅਦ ਤੁਸੀਂ ਨੱਚਣ ਗਾਉਣ ਵਾਲੀਆਂ ਲਾ ਦਿੰਦੇ ਹੋ। ਇਹ ਸ਼ੋਭਾ ਵਾਲੀ ਗੱਲ ਨਹੀਂ ਹੈਗੀ।
ਮਨ 'ਚ ਦੁੱਖ ਆਉਂਦਾ ਉਦੋਂ ਵੀ ਯਾਰ ਅਸੀਂ ਹੁਣੇ ਰੌਲਾ ਪਾ ਕੇ ਫੇਰ ਉਹ ਕੁਛ?
ਬਹੁਤ ਦੁੱਖ ਆਉਂਦਾ ਜੀ, ਬਹੁਤ ਦੁੱਖ ਹੁੰਦਾ ਵੀ 2 ਘੰਟੇ ਅਸੀਂ ਪਹਿਲਾਂ ਤੁਹਾਡੇ ਨਾਲ ਮੱਥਾ ਮਾਰ ਕੇ ਹਟੇ ਵੀ ਆਹ ਕੰਮ ਨਾ ਕਰੋ, ਹੱਥ ਜੋੜਦੇ ਰਹੇ ਤੁਹਾਡੇ ਅੱਗੇ, ਤੁਸੀਂ 5 ਮਿੰਟ ਨਹੀਂ ਕੱਢੇ, ਫੇਰ ਗਾਉਣ ਵਾਲੀਆਂ ਸਟੇਜ ਤੇ ਚੜ੍ਹਾ ਦਿੰਦੇ।
ਅਖੀਰ ਵਿੱਚ ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਵੀ ਇਹ ਸੀਜ਼ਨ ਵਿਆਹਾਂ ਦੇ ਜਿਹੜੇ ਚੱਲ ਰਹੇ ਆ, ਆਪਣੇ ਬੱਚੇ ਬੱਚੀਆਂ ਦੇ ਆਨੰਦ ਕਾਰਜ ਮਰਿਆਦਾ ਦੇ ਵਿੱਚ ਰਹਿ ਕੇ ਕਰੋ। ਮਰਿਆਦਾ ਦੇ ਵਿੱਚ ਰਹਿ ਕੇ ਕਰੋਗੇ, ਉਹ ਪਰਿਵਾਰ ਚੜ੍ਹਦੀ ਕਲਾ ਵਿੱਚ ਰਹਿਣਗੇ, ਸੁਖੀ ਵਸਣਗੇ। ਸੋ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਸੁਮੱਤ ਬਖਸ਼ਿਸ਼ ਕਰਨ। ਆਪਾਂ ਮਰਿਆਦਾ ਦੇ ਵਿੱਚ ਰਹਿ ਕੇ ਬੱਚੇ ਬੱਚੀਆਂ ਦੇ ਆਨੰਦ ਕਾਰਜ ਕਰੀਏ। ਮਰਿਆਦਾ ਤੋਂ ਬਾਹਰ ਜਾਵਾਂਗੇ, ਹਾਂ ਠੀਕ ਆ, ਉਦੋਂ ਤੁਸੀਂ ਬਹੁਤ ਐਸ਼ ਕਰੋਗੇ ਉਹ 2-3 ਸਾਲ, ਪਰ ਆਉਣ ਵਾਲੇ ਸਮੇਂ 'ਚ ਪਛਤਾਵਾ ਜ਼ਰੂਰ ਹੋਊਗਾ ਵੀ ਜੇ ਅਸੀਂ ਉਦੋਂ ਗੁਰੂ ਦਾ ਹੁਕਮ ਮੰਨਿਆ ਹੁੰਦਾ ਤੇ ਸ਼ਾਇਦ ਸਾਡੇ ਪਰਿਵਾਰਾਂ ਵਿੱਚ ਏਦਾਂ ਦਾ ਅੱਜ ਨਾ ਕੁਝ ਹੁੰਦਾ।
ਇੱਕ ਚੀਜ਼ ਤੁਸਾਂ ਹੋਰ ਨੋਟ ਕੀਤੀ ਹੋਣੀ, ਮੇਰੇ ਮਨ 'ਚ ਸਵਾਲ ਆ ਗਿਆ ਵੀ ਜਦੋਂ ਬਰਾਤ ਬੈਠੀ ਹੁੰਦੀ ਹੈ ਨਾ ਤੇ ਉੱਥੇ ਔਰਤਾਂ ਲਾਈਆਂ ਜਾਂਦੀਆਂ ਸ਼ਰਾਬ ਪਰੋਸਣ ਵਾਸਤੇ, ਇਹ ਸਾਡੀ ਮਰਿਆਦਾ ਤਾਂ ਨਹੀਂ ਸੀ?
ਨਾ ਨਾ, ਬਿਲਕੁਲ ਨਹੀਂ ਜੀ। ਇਹ ਤੇ ਉਹ ਮੱਸੇ ਰੰਗੜ ਵਾਲਾ ਕੰਮ ਹੋ ਗਿਆ ਨਾ। ਇਹ ਪੁਰਾਣੇ ਉਦੋਂ ਮੱਸੇ ਰੰਗੜ ਸੀ ਨਾ, ਜਦੋਂ ਮੱਸਾ ਰੰਗੜ ਵੇਸਵਾ ਦਾ ਨਾਚ ਕਰਾਉਂਦਾ ਸੀ ਹਰਿਮੰਦਰ ਸਾਹਿਬ, ਉਦੋਂ ਨਾ ਉਹਦੀ ਧੀ ਸੀ, ਨਾ ਉਹਦੀ ਭੈਣ ਸੀ, ਨਾ ਉਹਦੀ ਘਰ ਵਾਲੀ, ਨਾ ਕੋਈ ਭੂਆ, ਨਾ ਕੋਈ ਮਾਸੀ, ਨਾ ਕੋਈ ਭੂਏ ਚਾਚੇ ਤੇ ਮਾਸੀ ਮਾਸੜ ਦੀਆਂ ਕੋਈ ਕੁੜੀਆਂ ਸੀ। ਹਾਂ। ਉਹ ਵੇਸਵਾ ਦਾ ਨਾਚ ਕਰਾਉਂਦਾ ਸੀ, ਉਹਦੀ ਆਪਣੀ ਧੀ ਭੈਣ, ਆਪਣੇ ਰਿਸ਼ਤੇਦਾਰਾਂ, ਭੈਣ ਭਰਾਵਾਂ 'ਚ ਕੋਈ ਵੀ ਉਹਦੀ ਧੀ ਭੈਣ ਜਾਂ ਕੋਈ ਵੀ ਉਹਦੀ ਮਾਂ ਨਹੀਂ ਸੀ ਲਾਗੇ ਖੜ੍ਹੀ ਹੈਗੀ। ਹਾਂ, ਹਾਂ, ਹਾਂ। ਪਰ ਹੁਣ ਵੇਖੋ ਤੁਸੀਂ ਪੈਲਸਾਂ ਦੇ ਵਿੱਚ, ਇਹ ਮੱਸਾ ਰੰਗੜ ਨਹੀਂ ਸਾਡੇ ਨਾਲ ਸਹੀ। ਅੱਜ ਤੇ ਪੈਲਸਾਂ ਦੇ ਵਿੱਚ ਜਦੋਂ ਆਪਾਂ ਵੇਖਦੇ ਆਂ, ਉਹ ਗਾਉਣ ਵਾਲੀਆਂ ਨੱਚ ਰਹੀਆਂ ਹੁੰਦੀਆਂ, ਸਾਡੀਆਂ ਭੈਣਾਂ ਵੀ ਬੈਠੀਆਂ ਹੁੰਦੀਆਂ, ਸਾਡੀਆਂ ਬੱਚੀਆਂ ਵੀ ਬੈਠੀਆਂ ਹੁੰਦੀਆਂ, ਸਾਡੀਆਂ ਮਾਤਾਵਾਂ ਵੀ ਵਿੱਚੇ ਬੈਠੀਆਂ ਹੁੰਦੀਆਂ। ਇੱਥੋਂ ਤੱਕ ਇੱਕ ਬਾਪ ਆਪਣੀ ਸਕੀ ਧੀ ਦਾ ਹੱਥ ਫੜ ਕੇ ਤੇ ਡਾਂਸਰ ਅੱਗੇ ਨੱਚ ਰਿਹਾ ਹੁੰਦਾ। ਬਿਲਕੁਲ। ਤੇ ਮੱਸੇ ਰੰਗੜ ਨੇ ਤੇ ਏਦਾਂ ਦਾ ਕੁਝ ਕੀਤਾ ਨਹੀਂ। ਮੱਸੇ ਰੰਗੜ ਨੇ ਹਾਂ ਵੇਸਵਾ ਦਾ ਨਾਚ ਕਰਵਾਇਆ ਸੀ, ਪਰ ਲਾਗੇ ਆਪਦੀ ਧੀ ਭੈਣ ਨੂੰ ਨਹੀਂ ਸੀ ਬਿਠਾਇਆ, ਉਹਨੂੰ ਪਤਾ ਇਹ ਤੇ ਗੰਦ ਬੋਲ ਰਹੀ ਆ। ਤੇ ਅੱਜ ਬਾਪ ਕਹਿੰਦਾ ਵੀ ਹਾਂ ਕੋਈ ਗੱਲ ਨਹੀਂ, ਬੱਚੀਆਂ ਨੂੰ ਪੁੱਛਦਾ ਪਹਿਲੋਂ, ਜਦੋਂ ਘਰ ਵਿੱਚ ਡਾਂਸਰਾਂ ਨਹੀਂ ਬੁੱਕ ਕਰਨੀਆਂ ਹੁੰਦੀਆਂ, ਪਹਿਲੋਂ ਪਰਿਵਾਰ ਨੂੰ ਪੁੱਛਦਾ ਵੀ ਹਾਂ ਕੁੜੀਓ ਮੁੰਡਿਓ, ਤੁਸੀਂ ਦੱਸੋ ਵੀ ਕਿਹੜੀ ਗਾਉਣ ਵਾਲੀ ਨੂੰ ਸੱਦਣਾ। ਹਾਂ। ਉਹ ਕੁੜੀਆਂ ਕਹਿੰਦੀਆਂ, "ਪਾਪਾ, ਇਹਦੀਆਂ ਰੀਲਾਂ ਬੜੀਆਂ ਚੱਲਦੀਆਂ ਵਾ, ਇਹਨੂੰ ਸੱਦੀਏ।" ਮੁੰਡਾ ਕਹਿੰਦਾ, "ਪਾਪਾ, ਇਹਦੀਆਂ ਜ਼ਿਆਦੀਆਂ ਚੱਲਦੀਆਂ, ਆਪਾਂ ਇਹਨਾਂ ਨੂੰ ਸੱਦੀਏ।" ਸੋ ਬੇਨਤੀ ਉਹਨਾਂ ਲੋਕਾਂ ਨੂੰ, ਭਾਈ ਤੁਸੀਂ ਦੂਜਿਆਂ ਨੂੰ ਲੱਖਾਂ ਰੁਪਈਆ ਦਿੰਦੇ ਹੋ, ਗੁਰੂ ਕੇ ਢਾਡੀਆਂ ਦਾ, ਗੁਰੂ ਕੇ ਕਵੀਸ਼ਰਾਂ ਦਾ ਵੀ ਸਤਿਕਾਰ ਕਰਿਆ ਕਰੋ। ਇਹ ਗੁਰੂ ਦੀ ਗੱਲ ਸੁਣਾ ਕੇ ਤੁਹਾਡੇ ਧੀਆਂ ਬੱਚਿਆਂ ਨੂੰ ਵਧੀਆ ਪਾਸੇ ਤੋਰਨ ਦਾ ਯਤਨ ਕਰਦੇ ਆ, ਗੁਰੂ ਦੇ ਲੜ ਲਾਉਂਦੇ, ਇਹਨਾਂ ਦੀ ਬਾਂਹ ਫੜੋ ਜਿੰਨੀ ਫੜੀ ਜਾਂਦੀ।
ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ।
ਧੰਨਵਾਦ ਆਪ ਜੀ ਦਾ ਜੀ।
ਸੋ ਸੰਗਤ ਜੀ, ਇਹ ਗੱਲ ਤਾਂ ਸਾਰੀ ਸਿਧਾਂਤ ਦੀ ਹੈ ਨਾ ਜੀ, ਜੋ ਸਿੱਖੀ ਸਿਧਾਂਤ ਦੇ ਵਿੱਚ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਅਸੀਂ ਉਹ ਤੋਂ ਕਿਤੇ ਨਾ ਕਿਤੇ ਦੂਰ ਹੋ ਰਹੇ ਹਾਂ ਤੇ ਇਹ ਕਿਤੇ ਨਾ ਕਿਤੇ ਸਾਡੀ ਸਿੱਖੀ ਵਾਸਤੇ ਵੀ ਖਤਰੇ ਦੀ ਘੰਟੀ ਹੈ। ਜੇ ਆਪਣੇ ਬੱਚੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਆਉਣ ਵਾਲੇ ਪਰਿਵਾਰ ਜਿਹੜੇ ਸੁਖੀ ਰਹਿਣ, ਗੁਰੂ ਦਾ ਸਿਧਾਂਤ ਫੋਲੋ ਕਰਨਾ ਜਿਹੜਾ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਸਾਦਾ ਖਾਣਾ, ਸਾਦੇ ਵਿਆਹ ਸ਼ਾਦੀਆਂ, ਹੋਰ ਵੀ ਜਿੰਨੇ ਪ੍ਰੋਗਰਾਮ ਸਾਡੇ ਹੁੰਦੇ ਸੀ, ਬਹੁਤ ਸਾਦੇ ਤੇ ਗੁਰਮਤਿ ਅਨੁਸਾਰ ਹੋਣੇ ਚਾਹੀਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਚੀਜ਼ ਨੂੰ ਸਾਨੂੰ ਦੁਬਾਰਾ ਅਪਣਾਉਣ ਦੀ ਲੋੜ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ ਸੁਰਖਾਬ ਟੀਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਧੰਨਵਾਦ।
ਵਾਹਿਗੁਰੂ ਜੀ ਕੀ
ਹਾਂਜੀ, ਸੁਣੀ ਹੈ ਜੀ ਗੱਲਬਾਤ, ਬਹੁਤ ਵਧੀਆ ਗੱਲਬਾਤ ਲੱਗੀ ਆ। ਤੇ ਪੰਜਾਬੀਆਂ ਦੇ ਵਿੱਚ ਖਾਸ ਕਰਕੇ ਇੱਕ ਹੋਰ ਬੜੀ ਵੱਡੀ ਕਮੀ ਹੁੰਦੀ ਆ ਵੀ ਜਿੱਦਾਂ ਮੰਨ ਲਓ ਮੁੰਡੇ ਦਾ ਪਰਿਵਾਰ ਥੋੜ੍ਹਾ ਗਰੀਬ ਆ ਨਾ, ਉੱਥੇ ਰਿਸ਼ਤਾ ਨਹੀਂ ਕਰਦੇ ਗੇ। ਸਾਡੇ ਵਾਲਿਆਂ 'ਚ ਬਹੁਤ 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 ਜ਼ਿਆਦਾ ਆ ਸਾਡੇ ਵਾਲਿਆਂ 'ਚ। ਹੁਣ ਜੇ ਮੈਂ ਕਹਾਂ ਤਾਂ ਵੈਸੇ ਤਾਂ ਮੈਂ ਮੰਨਦਾ ਨਹੀਂ ਇਹਨਾਂ ਚੀਜ਼ਾਂ ਨੂੰ, ਪਰ ਫਿਰ ਵੀ ਜੱਟਾਂ 'ਚ ਇਹ ਬਹੁਤ ਚੀਜ਼ ਹੁੰਦੀ ਆ, ਬਹੁਤ ਜ਼ਿਆਦਾ। ਕਹਿੰਦੇ ਵੀ ਉਹਦੇ ਕੋਲ ਜ਼ਮੀਨ ਹੋਣੀ ਚਾਹੀਦੀ ਆ। ਮੈਂ ਕਹਿੰਦਾ ਵੀ ਬੰਦਾ ਨਸ਼ਾ ਨਾ ਕਰਦਾ ਹੋਵੇ, ਵਧੀਆ ਕੰਮ ਕਰਦਾ ਹੋਵੇ। ਮੇਰੀ ਆਪਣੀ ਕਹਾਣੀ ਆ, ਕਿਸੇ ਦੀ ਕੀ ਕਰਨੀ ਆ, ਮੇਰੀ ਖੁਦ ਦੀ ਕਹਾਣੀ ਆ। ਕਹਿੰਦੇ ਜੀ ਮੁੰਡੇ ਨੂੰ ਜ਼ਮੀਨ ਕਿੰਨੀ ਆਉਂਦੀ ਆ। ਮੈਂ ਕਹਿੰਦਾ ਬੰਦਾ ਭਾਵੇਂ ਚਿੱਟਾ ਛੱਡ ਕੇ ਕਾਲਾ ਵੀ ਖਾਂਦਾ ਹੋਵੇ, ਜੋ ਮਰਜ਼ੀ ਖਾਂਦਾ ਹੋਵੇ, ਇਸ ਚੀਜ਼ ਨਾਲ ਸਾਨੂੰ ਕੋਈ ਮਤਲਬ ਨਹੀਂ, ਜ਼ਮੀਨ ਕਿੰਨੀ ਆਉਂਦੀ ਆ। ਵੀ ਜ਼ਮੀਨ ਤਾਂ ਉਹਦੇ ਨਾਂ ਆ, ਤੁਹਾਡੀ ਕੁੜੀ ਨੂੰ ਥੋੜ੍ਹੀ ਮਿਲਣੀ ਆ। ਲੋਕ ਐਂ ਕਰਦੇ ਆ, ਫੇਰ ਮਰਦੇ ਆ। ਮੇਰੇ ਨਾਲ ਹੋਈ ਆ ਇਹ ਬਹੁਤ ਇੱਕ ਨਾ ਜ਼ਬਰਦਸਤ ਕਹਾਣੀ ਆ, ਪਰ ਮੈਂ ਉਹ ਸੁਣਾ ਨਹੀਂ ਸਕਦਾ ਕਿਉਂਕਿ ਮੈਂ ਕਿਸੇ ਦਾ ਨਾਮ ਲੈ ਕੇ, ਪਹਿਲਾਂ ਮੈਨੂੰ ਉਹ ਮਤਲਬ ਕਿ ਇੱਦਾਂ ਰਿਸ਼ਤਾ ਹੋ ਰਿਹਾ ਸੀ। ਹੁਣ ਤਾਂ ਤੁਸੀਂ ਕਹੋਗੇ ਵੀ ਕੀ ਐ ਇਸ ਉਮਰ 'ਚ ਗੱਲਾਂ ਕਰਦਾ। ਉਹਨਾਂ ਦਾ ਜਦੋਂ ਰਿਸ਼ਤਾ ਹੋਇਆ ਭਾਈ, ਤੇ ਉਹ ਮੈਂ ਉਹਨਾਂ ਦੇ ਘਰ ਕੰਮ ਕਰਨ ਗਿਆ ਸੀ, ਤਾਂ ਮੈਨੂੰ ਪਤਾ ਲੱਗਾ ਸੀ ਵੀ ਇਹਦਾ ਮੈਨੂੰ ਰਿਸ਼ਤਾ ਹੁੰਦਾ ਸੀ। ਚੰਗਾ ਤਕੜਾ ਘਰ, ਕੁੜੀ ਘਰੇ ਬੈਠੀ ਆ। ਫਿਰ ਉਹਨਾਂ ਨੂੰ ਪਤਾ ਵੀ ਇਹ ਸ਼ਦਾਈ ਜਿਹਾ ਇਹ ਸੀਗਾ। ਖੁਸ਼ ਹਾਂ ਅਸੀਂ, ਕੰਮ ਧੰਦਾ ਕਰਦੇ ਹਾਂ, ਵਧੀਆ ਆ, ਸਾਨੂੰ ਉੱਦਾਂ ਦਾ ਪਰਿਵਾਰ ਲੱਭ ਗਿਆ। ਸੋ ਇਹ ਨਾ ਵੇਖਿਆ ਕਰੋ ਵੀ ਉਹ ਗਰੀਬ ਆ, ਘੱਟ ਤੋਂ ਘੱਟ ਪਰਿਵਾਰ ਮਿਲਦਾ ਜੁਲਦਾ ਹੋਵੇ, ਸੋਹਣਾ ਸੁਨੱਖਾ ਹੋਵੇ, ਜਿੱਦਾਂ ਦਾ ਆਪਦਾ ਪਰਿਵਾਰ ਹੋਵੇ। ਔਰ ਜੇ ਇੱਦਾਂ ਦਾ ਤੁਹਾਨੂੰ ਮਤਲਬ ਕਿ ਕੁੜੀ ਜਾਂ ਮੁੰਡੇ ਦਾ ਰਿਸ਼ਤਾ ਆਪਾਂ ਕਰਦੇ ਹਾਂ, ਇੱਦਾਂ ਦਾ ਪਰਿਵਾਰ ਮਿਲਦਾ ਹੈ ਨਾ ਕੋਈ ਵੀ ਮੁੰਡਾ ਵਧੀਆ ਕੰਮ ਧੰਦਾ ਕਰਦਾ ਆ ਆਪਦਾ, ਇਹਦੇ ਨਾਲੋਂ ਬਿਹਤਰ ਆ ਵੀ ਜਿਹੜਾ ਟਰੱਕ ਭਰ ਕੇ ਅਮੀਰਾਂ ਨੂੰ ਦੇਣਾ ਨਾ, ਉਹਨੂੰ ਦੇਵੋ। ਨਾਲੇ ਬੰਦੇ ਦੀ ਸਾਰੀ ਉਮਰ ਲੱਤ ਰਹਿੰਦੀ ਆ ਉੱਤੇ, ਨਾਲੇ ਸਾਰੀ ਉਮਰ ਬੰਦੇ ਦੀ ਮਤਲਬ ਰੋਹਬ ਰਹਿੰਦਾ, ਕੁੜੀ ਦਾ ਉਸ ਘਰ ਰੋਹਬ ਰਹੂਗਾ ਵੀ ਅਸੀਂ ਤੁਹਾਨੂੰ ਰੋਟੀ ਪਾਇਆ। ਭਾਵੇਂ ਉਹ ਬੰਦਾ ਨਾ ਕਵੇ, ਭਾਵੇਂ ਪਰਿਵਾਰ ਨੂੰ ਨਾ ਕਹੋ ਤੁਸੀਂ ਵੀ ਅਸੀਂ ਐਂ ਕੀਤਾ, ਲੇਕਿਨ ਇੱਕ ਤਾਂ ਧੀ ਦਾ ਉੱਥੇ ਟੌਰ ਹੋਊਗਾ, ਠੀਕ ਹੈ। ਪਰ ਨਹੀਂ, ਕਿੱਥੇ ਕਿੱਥੇ ਧੀ ਦਾ ਜਿੰਨਾ ਚਿਰ ਖੱਜਲ ਨਾ ਹੋਵੇ, ਤਲਾਕ ਨਾ ਹੋਵੇ, ਓਨਾ ਚਿਰ ਸਾਲਾ ਸਵਾਦ ਨਹੀਂ ਆਉਂਦਾ ਗਾ। ਰੌਲਾ ਇਹ ਆ। ਇੱਦਾਂ ਦਾ ਘਰ ਹੋਵੇ, ਬੰਦਾ ਸੋਹਣਾ ਕੰਮ ਧੰਦਾ ਆਪਦਾ ਕਰਦਾ ਹੋਵੇ, ਕੋਈ ਕਾਰੀਗਰ ਆ ਜਾਂ ਕੋਈ ਵੀ ਕੰਮ ਕਰਦਾ ਹੈ ਨਾ, ਨੀਅਤ ਨਾਲ ਕੰਮ ਕਰਦਾ ਆ, ਉੱਥੇ ਹੋ ਜਾਵੇ ਤਾਂ ਕੀ ਮਾੜੀ ਗੱਲ ਆ। ਪਰ ਨਹੀਂ, ਬਰਾਬਰ ਦਾ, ਮਤਲਬ ਕਿ ਟੋਚਨ ਬਰਾਬਰ ਦਾ ਹੋਣਾ ਚਾਹੀਦਾ, ਫੇਰ ਸਵਾਦ ਆਉਂਦਾ ਆ। ਬਾਕੀ ਸਿਧਾਂਤਾਂ ਦੀ ਗੱਲ ਤਾਂ ਹਜੇ ਬਹੁਤ ਦੂਰ ਆ, ਇਹ ਤਾਂ ਸਿੱਖ ਲਾਂਗੇ ਹੌਲੀ ਹੌਲੀ, ਕੋਈ ਗੱਲ ਨਹੀਂ, ਹਜੇ ਬਥੇਰੀ ਉਮਰ ਪਈ ਆ। ਇਹ ਸਿਧਾਂਤਾਂ ਦਾ ਕੀ ਆ, ਗੁਰੂਆਂ ਦੇ ਸਿਧਾਂਤਾਂ ਦਾ ਕੀ ਆ, ਮੰਨ ਮੁੰਨ ਲਾਂਗੇ, ਡਾਂਸਰਾਂ ਵੇਖ ਲਈਏ ਹਜੇ ਅਸੀਂ। ਬਸ ਹੁਣ ਮੇਰੇ ਕਹਿਣ ਦੀ ਕੋਈ ਗੱਲ ਨਹੀਂ ਗੀ, ਆਪਦੇ ਵਿਚਾਰ ਜ਼ਰੂਰ ਦਿਓ ਕਮੈਂਟ ਬਾਕਸ ਦੇ ਵਿੱਚ, ਕਿਵੇਂ ਲੱਗੀਆਂ ਗੱਲਾਂ ਬਾਈ ਜੀ ਦੀਆਂ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। ਓਕੇ ਬਾਈ, thank you ਹੈ, ਓਕੇ।